ਬਾਈ ਕੀ ਕੀ ਸਬੂਤ ਦਿਖਾ ਕੇ ਤੁਹਾਨੂੰ। ਆਹ ਦੇਖੋ ਗੇਟ, ਨਵਾਂ ਗੇਟ ਲਾਇਆ, ਚਾਰ ਮਹੀਨੇ ਹੋਏ ਲੱਗੇ ਨੂੰ, ਸਾਰਾ ਵੜਤਾ।
ਇਹ ਕਹਿੰਦੇ ਇਹ ਕਹਿੰਦੇ ਨੇ ਵੱਡੇ ਬਾਈ।
ਇਹ ਬਾਈ ਉਹਨਾਂ ਕੋਲੇ ਗੰਡਾਸੇ ਸੀਗੇ ਤੇ ਗਲਾਰੀਆਂ ਸੀਗੀਆਂ ਉਹਨਾਂ ਨਾਲ, ਇਹ ਤਾਂ ਬਾਹਰ ਲੱਗਿਆ ਕਰਕੇ ਇਹਨਾਂ ਦੇ ਘਰੇ ਨਿੱਕੇ ਨਿੱਕੇ ਜਵਾਕ ਸੀ।
ਅੱਛਾ, ਜਿਹੜੇ ਤੁਸੀਂ ਇਹ ਬਾਈ ਜਿਹੜੇ ਗਮਦੂਰ ਬਾਈ ਦੇ ਅ, ਸਗੇ ਸੰਬੰਧੀ ਹੈ, ਉਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ ਆ, ਉਹ ਆਪਦਾ ਜਿਹੜਾ ਪੱਖ ਦੇ ਰਹੇ ਆ। ਅਸੀਂ ਆਪਣਾ ਪੱਖ ਲੈਣ ਆਏ ਆ ਤੇ ਉਹਨਾਂ ਨੇ ਦੱਸਿਆ ਵੀ ਜਿਹੜੇ ਰੋੜੇ ਮਾਰੇ ਹੋਏ ਆ ਇਹ ਦੂਜੀ ਧਿਰ ਵੱਲੋਂ ਮਾਰੇ ਹੋਏ ਆ। ਆ ਦੇਖੋ ਜੀ, ਤੇ ਇਹਨਾਂ ਦਾ ਭੰਨ ਤੋੜ ਵੀ ਕੀਤੀ ਹੋਈ ਹੈ ਸ਼ੈੱਡ, ਜਿਵੇਂ ਆਪਾਂ ਕਹਿ ਸਕਦੇ ਸ਼ੈੱਡ ਭੰਨੇ ਹੋਏ ਆ, ਦਰਵਾਜ਼ੇ ਬਾਹਰ ਭੰਨੇ ਆ ਕਿਰਪਾਨਾਂ ਮਾਰ ਕੇ। ਆਹ ਰੋੜੇ ਬਾਈ ਉਹਨਾਂ ਵੱਲੋਂ ਮਾਰੇ ਆ?
ਉਹਨਾਂ ਵੱਲੋਂ ਮਾਰੇ ਗਏ ਆ ਜੀ।
ਉਹਨਾਂ ਵੱਲੋਂ ਬਾਈ, ਉਹਨਾਂ ਵੱਲੋਂ।
ਆਹ ਟੈਂਕੀ ਵੀ ਟੁੱਟ ਗਈ ਸੀਗੀ ਜੀ।
ਅੱਛਾ ਜੀ, ਠੀਕ ਹੈ ਜੀ।
ਆਹ ਟੈਂਕੀ ਆ, ਟੀਨ ਟੁੱਟਿਆ ਦੇਖੋ ਨਾ, ਤੋੜਿਆ ਇੱਥੋਂ।
ਬਾਈ ਇਹ ਗੱਲ ਤਾਂ ਨਹੀਂ ਕਿ ਤੁਸੀਂ ਰੋੜੇ ਆਪ ਸੱਟ ਲਏ ਇਹ?
ਤੇ ਬਾਈ ਟੀਨ ਵੀ ਭੰਨ ਲਈ ਯਾਰ, ਟੈਂਕੀ ਵੀ ਭੰਨ ਲਈ ਯਾਰ, ਸ਼ੀਸ਼ੇ ਵੀ ਭੰਨ ਲਏ ਯਾਰ।
ਠੀਕ ਹੈ, ਠੀਕ ਹੈ ਜੀ। ਕਿਉਂਕਿ ਬਾਈ
ਬਾਕੀ ਜੀ ਇਹ ਸਾਡਾ ਦੂਸਰਾ ਗੇਟ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਤੁਸੀਂ ਕਵਰ ਕਰਿਓ।
ਠੀਕ
ਵਿੱਚ ਗਰਾਰੀਆਂ ਦੇ ਨਿਸ਼ਾਨ, ਗੇਟ ਵੱਢੇ ਹੋਏ ਜੀ।
ਜੀ।
ਆਪਦਾ ਗੇਟ ਆਪ ਕੌਣ ਵੱਢ ਲੂਗਾ ਜੀ?
ਬਾਕੀ ਪੈਸੇ ਵਾਲਾ ਬੰਦਾ ਤਾਂ ਆਪਦਾ ਭੰਨ ਲੂ, ਇਹ ਤਾਂ ਵਿਚਾਰੇ ਹੈ ਹੀ ਦੋ ਤਿੰਨ ਘਰ ਗਰੀਬ
ਹਾਂ, ਗਰੀਬ ਜਮੇ।
ਹੂੰ ਜੀ।
ਦਿਹਾੜੀਦਾਰ ਬੰਦੇ ਆ, ਉਹ ਸ਼ੈਲਰ 'ਚ ਲੱਗੇ ਆ, ਇਹਨਾਂ ਕੋਲ ਦੋ।
ਚਲੋ ਆਪਾਂ ਬਾਈ ਦਰਵਾਜ਼ਾ ਵੀ ਗੇਟ ਵੀ ਦੇਖਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਹਾਂਜੀ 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 ਹਾਂਜੀ।
ਹੂੰ
ਠੀਕ ਹੈ। ਜਿਹਨਾਂ ਨੇ ਆ ਕੇ ਸਾਨੂੰ ਕਿਸੇ ਨੇ ਪੁੱਛਿਆ ਸਾਡਾ ਇਹ ਇਹ
ਇਹ ਕਿਹਦਾ ਘਰ ਹੈ ਬਾਈ ਜੀ ਇਹ?
ਇਹ
ਆਪਣੇ ਦੂਜੇ ਤਾਇਆ ਜੀ ਦਾ ਜੀ।
ਅੱਛਾ, ਇਹ ਵੀ ਤਾਇਆ ਜੀ ਦਾ ਘਰ ਹੈ ਜੀ।
ਹਾਂਜੀ, ਇਹ ਸਾਡੇ ਆਪਦੇ ਪਰਿਵਾਰ ਦੇ ਘਰ ਹੀ ਭੰਨਿਆ ਉਹਨਾਂ ਨੇ ਗੁੱਸੇ 'ਚ।
ਆਪਣੇ ਪਰਿਵਾਰ ਦੇ ਵਿੱਚੋਂ ਆ ਜੀ,
ਠੀਕ ਹੈ, ਠੀਕ ਹੈ ਜੀ।
ਉਹ ਗਲੇ ਉੱਤੇ ਪਏ ਆ।
ਡਲੇ ਉੱਪਰ ਪਏ ਜੀ?
ਹਾਂ, ਡਲੇ ਵੀ ਪਏ ਆ।
ਕਰਿਆ ਆ ਸ਼ੀਸ਼ਾ ਦੇਖੋ ਬਾਈ ਜੀ,
ਸ਼ੀਸ਼ੇ ਦਿਖਾਓ ਜੀ।
ਅੱਛਾ, ਇਹ ਸ਼ੀਸ਼ੇ ਉਹਨਾਂ ਨੇ ਭੰਨੇ ਆ ਜੀ।
ਹਾਂ, ਉਹਨਾਂ ਨੇ ਭੰਨਿਆ।
ਆਹ ਸ਼ੀਸ਼ੇ ਟੁੱਟੇ ਆ, ਟੈਂਕੀ ਬਦਲਤੀ ਬਾਈ, ਟੈਂਕੀ ਨਵੀਂ।
ਆਹ ਟੈਂਕੀ ਨਵੀਂ ਲਿਆ ਕੇ ਰੱਖੀ ਗਈ ਆ ਜੀ। ਆਹ ਟੈਂਕੀ ਵੀ
ਠੀਕ ਹੈ, ਆਹ ਟੈਂਕੀ ਨਵੀਂ ਰੱਖੀ ਹੈ ਜੀ।
ਇਹ ਨਵੀਂ ਧਰੀ ਆ ਪਈ ਆ, ਉੱਥੇ ਹੀ ਪਈ ਆ ਟੁੱਟੀ।
ਅੱਛਾ, ਆਹ ਜਿਹੜੇ ਸ਼ੀਸ਼ੇ ਹੈ ਜੀ ਇਹ
ਧਰਨਾ ਕਰਕੇ ਵੱਲੋਂ ਭੰਨੇ ਗਏ ਆ ਜੀ।
ਧਰਨਾ ਕਰੇ ਉਹਨਾਂ ਉੱਪਰ ਭੰਨੇ ਆ।
ਹਾਂ, ਆ ਇੱਧਰ ਵੀ।
ਤੇ ਫਿਰ ਬਾਈ ਇਹ ਚੀਜ਼ਾਂ ਕਿਉਂ ਨਹੀਂ ਦਿਖਾਈਆਂ ਉਹਨਾਂ ਨੇ?
ਪਤਾ ਨਹੀਂ ਬਈ ਕਿਉਂ ਨਹੀਂ ਦਿਖਾਈਆਂ ਯਾਰ ਸਾਨੂੰ, ਸਾਡਾ ਕੋਈ ਪੱਖ ਲੈਣ ਹੀ ਨਹੀਂ ਆਇਆ।
ਅੱਛਾ,
ਆਹ ਟੈਂਕੀ ਸਾਰੀ ਭੰਨਤੀ,
ਸਾਡਾ ਜਿਹੜਾ ਪੱਖ ਲੈਣ ਆਉਂਦਾ ਉਹਨੂੰ ਕਹਿੰਦੇ ਆ ਵੀ ਅੱਗੇ।
ਕਿਉਂਕਿ ਕਿਉਂਕਿ ਪੱਖ ਲੈਣਾ ਗਮਦੂਰ ਜੀ ਦਾ ਪੱਖ ਲੈ ਕੇ ਮੁੜ ਜਾਂਦੇ ਆ।
ਨਾ ਨਾ ਨਾ, ਸਰਪੰਚ ਦਾ,
ਨਹੀਂ ਨਹੀਂ, ਗਮਦੂਰ ਜੀ ਨੂੰ ਗਮਦੂਰ ਜੀ ਨੂੰ ਬਸ ਐਂ ਪੁੱਛ ਕੇ ਤੁਰ ਜਾਂਦੇ ਆ ਵੀ ਤੁਸੀਂ।
ਗਮਦੂਰ ਦਾ ਪੱਖ ਲੈਣ ਵੀ ਨਹੀਂ ਕੋਈ ਆਇਆ, ਗਮਦੂਰ ਦਾ ਪੱਖ ਲੈਣ ਵੀ ਨਹੀਂ ਕੋਈ ਆਇਆ, ਸਾਰੇ ਸਰਪੰਚ ਦਾ ਪੱਖ ਲੈ ਕੇ ਮੁੜ ਗਏ।
ਅੱਛਾ ਜੀ, ਮਤਲਬ ਇਹ ਚੀਜ਼ ਕਿਸੇ ਨੇ ਦਿਖਾਈ ਨਹੀਂ।
ਹਾਂ, ਗਮਦੂਰ ਕੋਲ ਤਾਂ ਆਇਆ ਨਹੀਂ ਬੰਦਾ, ਬਸ ਇਹ ਜੀ ਦਿਖਾਈ ਨਹੀਂ।
ਇਹ ਸੱਚ ਆ ਬਾਈ ਇਹ?
ਸੱਚ ਹੈ ਬਾਈ ਜੀ। ਟੈਂਕੀ ਇੱਕ ਆ ਪਈ, ਖੋਬ ਟੁੱਟੀ ਪਈ ਉੱਪਰ, ਉਹ ਪਈ ਜਿਹੜੀ ਲਾਤੀ ਆ ਨਵੀਂ
ਅੱਛਾ, ਉਹ ਤੋੜ ਕੇ ਜੀ ਇਹਨਾਂ ਨੇ ਉਹ
ਆ
ਰਖਾਈ।
ਟੈਂਕੀ ਤੁਸੀਂ ਹਾਂ।
ਹਾਂ, ਇਹ ਗਰੀਬ ਪਰਿਵਾਰ ਹੈ, ਦੱਸੋ ਵਿਚਾਰਾ।
ਨਵੀਂ ਧਰੀ ਆ।
ਹੂੰ
ਜਾਤੀਵਾਦ ਦਾ ਮੁੱਦਾ।
ਪੱਤਰਕਾਰ ਆਏ ਤਾਂ ਬਹੁਤ ਸੀ, ਉਹਨਾਂ ਨੇ ਵਿਖਾਏ ਨਹੀਂ ਲੈ ਲੈ ਕੇ ਤਾਂ
ਚੱਲ ਮੜਾ ਛੱਤ ਤੇ ਚੱਲ ਜਾਂਦਾ।
ਉੱਪਰ ਚੜ੍ਹ ਜਾਓ, ਵੇਖ ਲਓ ਰੋੜੇ ਉੱਪਰ ਆ ਜਾਓ,
ਆ ਜੋ ਵਿਖਾ ਦਿੰਦੇ ਤਾਂ ਵੀ
ਬਹੁਤ
ਚਲੋ ਜੀ।
ਉੱਪਰ ਚੜ੍ਹ
ਆ ਮੈਂ ਲਾਈਟ ਜਗਾ ਦੇ।
ਹਾਂ ਹਾਂ, ਲੈ
ਸੋ ਬਾਈ ਸੱਚ ਦਿਖਾਉਣ ਲਈ ਵੀ ਕਹਿੰਦੇ ਜਿਗਰੇ ਦੀ ਲੋੜ ਹੁੰਦੀ ਹੈ।
ਆ ਜਾ।
ਆਪਾਂ ਇੱਕ ਪੱਖ ਲੈ ਕੇ ਤੁਰ ਜਾਂਦੇ ਹਾਂ ਤੇ ਦੂਜਾ ਪੱਖ ਆਪਾਂ ਦਿਖਾਉਂਦੇ ਨਹੀਂ।
ਲਾਈਟ ਉੱਠ ਗਈ।
ਤੇ ਆਪਾਂ ਜਿਹੜਾ ਪੱਖ ਹੈ ਜੀ ਇਹ ਆਪਾਂ ਗਮਦੂਰ ਬਾਈ ਦੇ ਪਰਿਵਾਰ ਦਾ, ਉਹਦੇ ਜਿਹੜੇ
ਉਹ ਤਾਇਆ ਕਿਵੇਂ ਖੋਲਦੀ ਐ ਹੁਣ ਤੁਸੀਂ ਦੇਖੋ, ਆਹ ਸ਼ਾਹੂਕਾਰ ਦਾ ਘਰ ਹੈ, ਇਹ ਚੀਜ਼ ਨੂੰ ਮੰਨਦਾ
ਹਾਂਜੀ ਬਿਲਕੁਲ ਜੀ, ਹਾਂ ਬਿਲਕੁਲ, ਹਾਂ
ਖੋਲ ਦੇ
ਜਿਹੜਾ ਕਹਿ ਰਹੇ ਆ ਉਹ
ਟਾਈਮ ਪਾਸ
ਆ ਰੱਸਾ,
ਖੋਲੀ, ਮੈਂ ਖੋਲੀ, ਟਾਈਮ ਪਾਸ ਹੈ ਗਰੀਬ ਦਾ,
ਟਾਈਮ ਪਾਸ ਟਾਈਮ ਪਾਸ ਦਾ ਬੰਦਾ ਜੀ। ਹਾਂ,
ਆ ਖੋਲ ਦੇ ਰੱਸਾ।
ਖੋਲ ਦੇ ਲੈ ਲੈ ਬਈ।
ਆ ਲਓ ਜੀ। ਅੱਛਾ, ਸਰ ਇਹ ਧਰਨਾਕਾਰੀਆਂ ਵੱਲੋਂ ਕੀਤਾ ਹੋਇਆ ਜੀ।
ਹਾਂਜੀ ਹਾਂਜੀ, ਉਹ ਦੇਖੋ
ਹੂੰ
ਉਹ ਟੈਂਕੀ ਭੰਨੀ ਵੇਖੀ, ਉਹ ਟੈਂਕੀ ਬਈ
ਸਾਰੇ ਡਲੇ
ਆਹ ਦੇਖੋ ਬਾਈ, ਮਤਲਬ ਆਪਾਂ ਕਹਿ ਸਕਦੇ ਗੈਂਗਲੈਂਡ ਹੀ ਬਣ ਗੈਂਗਲੈਂਡ ਹੀ ਬਣ ਗਿਆ ਸੀ ਜੀ।
ਇੱਥੇ ਕਾਰ ਭੰਨੀ ਆ ਬਾਈ, ਚੰਦ ਭੰਨ ਗਿਆ ਬੱਸ ਮੂਹਰਲੇ ਪਾਸੇ ਪੁਲਿਸ
ਠੀਕ ਹੈ ਜੀ। ਉਹ ਅ, ਕਾਰ ਸੀ ਪੁਲਿਸ ਵਾਲਿਆਂ ਦੀ ਜੀ। ਠੀਕ ਹੈ ਜੀ। ਤੇ ਬਾਈ ਅ, ਬਾਈ ਮਨ- ਮਨਿੰਦਰ ਦੀ ਗੱਡੀ ਕਿਹੜੀ ਸੀ?
ਮਨਿੰਦਰ ਦੀ ਗੱਡੀ ਉਹ ਉਹ ਆਈ ਨਹੀਂ ਵਿੱਚ, ਸਾਈਡ ਤੇ ਖੜੀ ਸੀ। ਮਨਿੰਦਰ ਵਿੱਚ ਬੋਲਦਾ ਵੀ ਗੱਡੀ ਲੈ ਕੇ ਕੱਢ, ਉਹਦਾ ਫਰੰਟ ਸ਼ੀਸ਼ਾ ਭੰਨਦਾ।
ਓਕੇ ਓਕੇ ਦੋਸਤੋ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਪਿੰਡ ਚੰਦਭਾਨ ਤੇ ਚੰਦਭਾਨ ਦਾ ਤੁਹਾਨੂੰ ਰੌਲਾ ਪਤਾ ਹੀ ਹੈ, ਜਿਹੜਾ ਬਹੁਤ ਹੀ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਹੜਾ ਹਜੇ ਤੱਕ ਵੀ ਇਹ ਮੁੱਦੇ ਨੂੰ ਆਪਾਂ ਕਹਿ ਸਕਦੇ ਹਾਂ ਵੀ ਠੰਡਾ ਨਹੀਂ ਹੋਇਆ। ਜਿਹੜੇ ਕੁਲਦੀਪ ਮੌਜੂਦਾ ਸਰਪੰਚ ਹੈ, ਉਹ ਆਪਦੇ ਅ, ਕਹਿ ਰਹੇ ਆ ਵੀ ਸਾਡੇ ਤੇ ਤਸ਼ੱਦਦ ਕੀਤਾ, ਸਾਨੂੰ ਪੁਲਿਸ ਨੇ ਕਟਵਾਇਆ, ਮਾਰਿਆ ਹੈ। ਤੇ ਉਹ ਅ, ਕਹਿ ਰਹੇ ਵੀ ਮੈਂ ਹਜੇ ਤੱਕ ਠੀਕ ਨਹੀਂ, ਮਤਲਬ ਮੈਂ ਹਸਪੀਟਲ 'ਚ ਦਾਖਲ ਹਾਂ, ਉਹਨਾਂ ਦੇ ਘਰੇ ਵੀ ਜਾ ਕੇ ਆਏ ਸੀ। ਤੇ ਕਿਉਂਕਿ ਸਾਡਾ ਫਰਜ਼ ਹੁੰਦਾ ਜੀ, ਅਸੀਂ ਇੱਕ ਬੰਦੇ ਦਾ ਪੱਖ ਲੈ ਕੇ ਆਪਦੀ ਵੀਡੀਓ ਨਹੀਂ ਪਾ ਸਕਦੇ, ਕਿਉਂਕਿ ਉਹਦੇ ਤੇ ਦੂਜਾ ਜਿਹੜਾ ਪੱਖ ਹੈ, ਦੂਜੀ ਧਿਰ ਹੈ, ਇਤਰਾਜ਼ ਕਰਦੀ ਹੈ। ਸੋ ਅਸੀਂ ਜਿਹੜੇ ਅੱਜ ਪਹੁੰਚੇ ਹੋਏ ਹਾਂ, ਇਹ ਅੱਜ ਪਹੁੰਚੇ ਹੋਏ ਹਾਂ ਗਮਦੂਰ ਸਿੰਘ ਜੀ ਦੇ ਪਰਿਵਾਰ ਦੇ ਵਿੱਚ। ਇਹਨਾਂ ਨੇ ਸਾਨੂੰ ਆਪਦਾ ਪੱਖ ਦੇਣ ਦੇ ਵਿੱਚ ਅ, ਕੋਈ ਇਹਨਾਂ ਨੇ ਸਾਡੇ ਤੋਂ ਅ, ਤੋੜ ਮਰੋੜ ਨਹੀਂ ਕੀਤਾ ਜਾਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਕਹਿੰਦੇ ਬਾਈ ਆਓ ਬੈਠੋ, ਜਿਹੜੀ ਸ- ਸੱਚਾਈ ਹੈ, ਸਹੀ ਨਾ ਬਾਈ ਜੀ?
ਜੀ ਬਿਲਕੁਲ।
ਹਾਂ, ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜਿੱਥੇ ਆਪਾਂ ਪਹੁੰਚੇ ਹੋਏ ਹਾਂ, ਇਹ ਕਿਹਦਾ ਘਰ ਹੈ ਜੀ? ਸੱਚ ਬੋਲਣਾ ਹੈ, ਝੂਠ ਬੋਲਣਾ ਨਹੀਂ, ਕਿਉਂਕਿ ਮੇਰੀ ਆਦਤ ਨਹੀਂ ਮੈਂ ਕੈਮਰੇ ਮੂਹਰੇ ਜਾਂ ਉਹਦੀ ਵੀਡੀਓ ਦੇ ਵਿੱਚ ਚੈਨਲ ਤੇ ਝੂਠ ਦਿਖਾਵਾਂ।
ਬਿਲਕੁਲ ਬਿਲਕੁਲ। ਇਹ ਬਾਈ ਜੀ ਗਮਦੂਰ ਸਿੰਘ ਦੇ ਚਾਚੇ ਦੇ ਲੜਕੇ ਦਾ ਘਰ ਹੈ ਜੀ।
ਅੱਛਾ ਜੀ, ਕੀ ਨਾਮ ਹੈ ਜੀ ਚਾਚਾ ਜੀ ਦੇ ਬੇਟੇ ਦਾ ਨਾਮ?
ਚਾਚੇ ਨੇ ਹਰਨੇਕ ਸਿੰਘ ਜੀ।
ਅੱਛਾ, ਹਰਨੇਕ ਸਿੰਘ ਹੈ ਜੀ।
ਹਾਂਜੀ।
ਬਾਈ ਇਹ ਇੱਧਰ ਇੱਧਰ ਲਿਆਉਣ ਦਾ ਕਾਰਨ ਕੀ ਹੈ? ਕਿਉਂਕਿ ਜਿਹੜਾ ਕ- ਜਿੱਥੇ ਕੈਮਰੇ ਲੱਗੇ ਸੀ, ਜਿਹੜੇ ਘਰ ਦੀ ਫੁਟੇਜ ਆਪਾਂ ਕਹਿ ਸਕਦੇ ਹਾਂ ਗਮਦੂਰ ਸਿੰਘ ਜੀ ਦੀ ਕੋਠੀ ਦੀ ਫੁਟੇਜ ਵੀਡੀਓ ਦੇ ਵਿੱਚ ਜ਼ਿਆਦਾ ਲੋਕਾਂ ਨੇ, ਪੱਤਰਕਾਰਾਂ ਨੇ ਵਾਇਰਲ ਕੀਤੀ ਵੀ ਕੁਲਦੀਪ ਸਿੰਘ ਦੀ ਪਾਰਟੀ ਦੇ ਮੁੰਡੇ ਤੁਹਾਡੇ ਤੇ ਹਮਲਾ ਕਰਨ ਆਏ ਹੈ, ਤੇ ਉਹ ਚੀਜ਼ ਨੂੰ ਤੁਸੀਂ ਕਿਉਂ ਨਹੀਂ ਦਿਖਾ ਰਹੇ ਕੈਮਰੇ ਅੱਗੇ ਜੀ?
ਉਹ ਬਾਈ ਜੀ ਗਮਦੂਰ ਸਿੰਘ ਤਾਂ ਫਿਰ ਪਰਚਾ ਹੋਣ ਕਰ ਘਰੋਂ ਬਾਹਰ ਹੈ, ਤਾਂ ਨਹੀਂ ਆਪਾਂ ਉਧਰ ਘਰੇ ਜਾ ਰਹੇ ਜੀ।
ਠੀਕ ਹੈ ਜੀ। ਅੱਛਾ, ਪਰਚਾ ਹੋ ਗਿਆ ਉਹਨਾਂ ਤੇ ਜੀ।
ਹਾਂ, ਪਰਚਾ ਹੋਇਆ ਜੀ ਪਹਿਲਾਂ।
ਤੇ ਨਾਲੇ ਬਾਈ ਦੂਜੀ ਦੂਜੀ ਧਿਰ ਕਹਿੰਦੇ ਵੀ ਕੋਈ ਪਰਚਾ ਨਹੀਂ ਹੋ ਰਿਹਾ ਕੋਈ।
ਨਹੀਂ ਨਹੀਂ ਹੈਗਾ ਬਾਈ ਜੀ, ਹੈਗਾ, ਪਰਚਾ ਹੋਇਆ ਹੋਇਆ ਉਹਨਾਂ ਤੇ। ਸਾਡੇ ਕੋਲੇ ਉਹ ਫੋਟੋ ਤੁਹਾਨੂੰ ਦਿਖਾ ਦਿਆਂਗੇ।
ਅੱਛਾ ਜੀ, ਠੀਕ ਹੈ। ਉਹ ਪਰਚਾ ਉਹ ਪਰਚਾ ਉਹਨਾਂ ਤੇ ਹੋ ਚੁੱਕਿਆ ਜੀ।
ਹਾਂਜੀ ਹਾਂਜੀ, ਹੋ ਚੁੱਕਿਆ।
ਠੀਕ ਹੈ। ਅਹ ਕੀ ਧਾਰਾ ਲੱਗੀ ਹੈ ਬਾਈ
ਧਾਰਾ ਇੱਕ ਦੋ ਹੀ ਯਾਦ ਆ ਬਈ, ਇੱਕ ਤਾਂ ਐਸ ਸੀ ਐਸ ਐਕਟ ਲਾਇਆ ਜੀ, ਇੱਕ ਇੱਕ ਸੌ ਨੌ ਕਰਤੀ ਜਿਹੜੀ ਤਿੰਨ ਸੌ ਸੱਤ ਨੂੰ ਕਨਵਰਟ ਕਰੀ ਉਹਨਾਂ ਨੇ।
ਜੀ? ਠੀਕ ਹੈ ਜੀ।
ਹਾਂ, ਬਾਕੀ ਇਹ ਦੋ ਤਿੰਨ ਹੋਰ ਧਾਰਾ।
ਅਹ ਇੱਕ ਬਾਈ ਕਹਿੰਦੇ ਵੀਡੀਓ ਵੀ ਵਾਇਰਲ ਹੋਈ ਹੈ, ਉਹ ਜਿਹੜੀ ਗੋਲੀ ਚਲਾ ਰਹੇ ਸੀਗੇ ਉਹ ਕੌਣ ਹੈ, ਕੌਣ ਅਹ, ਕਿਹੜੇ ਪਰਸਨ ਹੈ ਤੁਹਾਡੇ?
ਉਹ ਗਮਦੂਰ ਸਿੰਘ ਤੇ ਜਾਂ ਛੋਟਾ ਭਾਈ ਜੱਜੀ ਹੈ ਜੀ।
ਅੱਛਾ ਜੀ ਹੈ ਜੀ, ਠੀਕ ਹੈ ਜੀ।
ਹਾਂਜੀ
ਮਤਲਬ ਬਾਈ ਤੁਸੀਂ ਜਿਹੜੀ ਗਲਤੀ ਹੋਈ ਹੈ ਜਾਂ ਅਹ, ਕੀਤਾ ਉਹ ਤੁਸੀਂ ਮੰਨ ਰਹੇ ਹੋ, ਮਤਲਬ ਤੁਸੀਂ ਆਪ ਮੰਨੇ ਆ ਵੀ ਬਾਈ ਉਹਨਾਂ ਤੋਂ ਫਾਇਰਿੰਗ ਹੋਈ ਹੈ।
ਜੀ।
ਫਾਇਰਿੰਗ ਕਰਨ ਦੀ ਬਾਈ ਕੀ ਲੋੜ ਪੈ ਗਈ ਸੀ?
ਫਾਇਰਿੰਗ ਕਰਨ ਦੀ ਲੋੜ ਬਈ ਆਏ ਸੀ, ਉਹ ਜਮਾਂ ਗਮਦੂਰ ਸਿੰਘ ਤੇ ਜੱਜੀ ਸਿੰਘ ਦੇ ਘਰੇ ਵੜ ਚੱਲੇ ਸੀ।
ਬਾਹਰ ਚੱਲੇ ਸੀ।
ਤੁਸੀਂ ਵੀਡੀਓ ਦੇਖੀ ਐ, ਐਸ ਐਚ ਓ ਵੀ ਬੋਲ ਰਿਹਾ ਵੀ ਹੁਣ ਘਰ ਨੂੰ ਪੈਣਗੇ, ਤੇ ਉਹ ਤਾਂ ਕਰਕੇ ਫਿਰ ਆਪਦੀ ਸੇਫਟੀ ਲਈ ਘਰੇ ਬੇਟੇ, ਛੋਟੇ ਛੋਟੇ ਬੱਚੇ ਆ, ਲੜਕੀਆਂ, ਵਿਆਹ ਸੀ ਘਰੇ ਤੇ ਪੈਸਾ ਧੇਲਾ ਵੀ ਸੌ ਕੁਛ ਪਿਆ ਸੀ, ਤਾਂ ਕਰਕੇ ਆਪਦੀ ਸੇਫਟੀ ਮਾਰੇ ਸਾਨੂੰ ਕਰਨੇ ਪਏ।
ਹੂੰ ਬਾਈ ਉਹ ਤਾਂ ਕਹਿੰਦੇ ਵੀ ਜਿਹੜੀ ਅਹ, ਉਹ ਸਾਡੀ ਫੁਟੇਜ ਦਿਖਾ ਰਹੇ ਹੈ, ਮਤਲਬ ਅਮ, ਪੇਜਾਂ ਵਾਲੇ, ਚੈਨਲ ਵਾਲੇ, ਨਿਊਜ਼ ਵਾਲੇ, ਉਹ ਵਿਕ ਗਏ, ਗਮਦੂਰ ਜੀ ਨੇ ਖਰੀਦ ਲਏ ਉਹ, ਵੀ ਜਿਹੜੀ ਸਾਡੀ ਫੁਟੇਜ ਹੈ, ਸਾਡੇ ਹਥਿਆਰ ਵਾਲੀ ਫੁਟੇਜ ਹੈ ਮੁੰਡਿਆਂ ਦੀ, ਉਹ ਦਿਖਾ ਰਹੇ ਹੈ। ਜਿਹੜੀ ਉਹ ਕਹਿੰਦੇ ਵੀ ਅਸੀਂ ਉਹਨਾਂ ਦੇ ਘਰੇ ਵੜੇ ਹੈ, ਵੀ ਮੰਨ ਲਓ ਅਸੀਂ ਉਹਨਾਂ ਨੂੰ ਮਾਰਨ ਜਾ ਵੜੇ ਗਮਦੂਰ ਜੀ ਨੂੰ ਹਥਿਆਰ ਲੈ ਕੇ, ਕਹਿੰਦੇ ਉਹ ਸਾਨੂੰ ਵੀਡੀਓ ਕਿਉਂ ਨਹੀਂ ਦਿਖਾ ਰਹੇ?
ਹੂੰ
ਜੇ ਉਹ ਕਹਿੰਦੇ ਇੰਨੇ ਸੱਚੇ ਆ ਗਮਦੂਰ, ਗਮਦੂਰ ਦਾ ਪਰਿਵਾਰ ਕਿ
ਪਹਿਲੀ ਵੀਡੀਓ ਤਾਂ ਬਾਈ ਤੁਸੀਂ ਦੇਖੀ ਹੈ, ਬਾਅਦ ਸੌ ਬੰਦਾ ਸੁਬਾਹ ਆਇਆ ਲੜਾਈ ਤੋਂ ਪਹਿਲਾਂ ਧਰਨੇ ਲੱਗਣ ਤੋਂ, ਉਹ ਸੌ ਬੰਦਾ ਘਰੇ ਆਇਆ।
ਜੀ।
ਤੇ ਉਦੋਂ ਬਾਅਦ ਤੁਸੀਂ ਦੇਖਿਓ ਜਿੱਥੇ ਜੱਜੀ ਫਾਇਰ ਕਰ ਰਿਹਾ, ਉਦੋਂ ਪਹਿਲਾਂ ਸੜਕ ਤੇ ਦੇਖੋ ਰੋੜੇ ਸੜਕ ਨਾਲ ਭਰੀ ਪਈ ਹੈ ਰੋੜਿਆਂ ਨਾਲ,
ਠੀਕ ਹੈ ਜੀ।
ਜੋ ਸਰਪੰਚ ਸਾਹਿਬ ਨੂੰ ਲੈ
ਰੋੜੇ ਇੱਥੋਂ ਤੱਕ ਵੀ
ਰੋੜੇ ਇੱਥੋਂ ਤੱਕ ਵੀ।
ਕੇ ਪਹੁੰਚੇ।
ਆਹ ਦੇਖੋ ਘਰ ਦੇ ਉੱਤੇ ਵੀ ਆ ਸ਼ੀਸ਼ਾ ਨੁਕਸਾਨ ਹੋਇਆ, ਨੁਕਸਾਨ ਇੱਕ ਤਾਂ ਸ਼ੀਸ਼ਾ ਬਾਈ ਜੀ, ਆਹ ਕੰਧ ਉੱਪਰ ਦੇਖੋ, ਆਹ ਆਹ ਉੱਪਰ ਦੇਖੋ ਚਾਟ ਚਟਾਕ ਲੱਗੇ ਵੇ ਆ, ਆਹ ਸ਼ੈੱਡ ਦੇਖੋ ਉੱਪਰ, ਆਹ ਸਿਰੇ ਰੋੜੇ ਵੱਜੇ ਆ ਨਾ।
ਘ- ਘਰ ਦੇ ਬਾਈ ਕੀ ਕੀ ਨੁਕਸਾਨ ਹੋਇਆ ਤਾਂ ਦੱਸੋ। ਠੀਕ ਠੀਕ ਹੈ ਜੀ। ਤੇ ਉਹ ਤਾਂ ਬਾਈ ਇਹ ਵੀ ਕਹਿ ਰਹੇ ਆ ਵੀ ਅਹ, ਕਹਿੰਦੇ ਵੀ ਸ- ਇੱਕ ਗ- ਜਿਹੜੀ ਗੱਡੀ ਭੰਨੀ ਸੀ ਬਾਈ, ਗੱਡੀ ਬਾਰੇ ਮੈਨੂੰ ਕੋਈ ਕਲੀਅਰ ਨਹੀਂ।
ਹਾਂਜੀ, ਗੱਡੀ ਬਾਈ ਉਹਨਾਂ ਨੇ ਉਹਨਾਂ ਨੇ ਵੀਡੀਓ ਪਈ ਤੁਹਾਨੂੰ ਦਿਖਾ ਦਿਆਂਗੇ ਬਾਈ ਜੀ, ਉਹਨਾਂ ਨੇ ਗੱਡੀ
ਗੱਡੀ ਤੁਸੀਂ ਉਹਨਾਂ ਦੀ ਭੰਨੀ ਹੈ, ਉਹਨਾਂ ਨੇ ਗੱਡੀ ਤੁਹਾਡੀ ਭੰਨੀ?
ਉਹ ਮੁਲਾਜ਼ਮਾਂ ਦੀ ਗੱਡੀ
ਭੰਨੀ,
ਵਾਲਿਆਂ ਦੀ ਸੀ ਜੀ,
ਸੀ
ਮੁਲਾਜ਼ਮਾਂ ਦੀ ਗੱਡੀ ਸੀ,
ਪੁਲਿਸ ਵਾਲੇ ਮੁਲਾਜ਼ਮ ਦੀ
ਮੁਲਾਜ਼ਮਾਂ ਦੀ ਗੱਡੀ ਭੰਨੀ ਹੈ।
ਮੁਲਾਜ਼ਮਾਂ ਦੀ ਗੱਡੀ ਭੰਨੀ।
ਮੁਲਾਜ਼ਮ ਦੀ ਗੱਡੀ ਗਲਾਰੀਆਂ ਮਾਰ ਮਾਰ ਕਿਰਪਾਨਾਂ ਮਾਰ।
ਤੁਹਾਨੂੰ ਵੀਡੀਓ ਦੇ ਸਾਡੇ ਕੋਲੇ ਪਈਆਂ ਸਾਰੇ।
ਹਾਂ, ਉਹ ਤੁਸੀਂ ਮੈਨੂੰ ਵੀਡੀਓ ਜ਼ਰੂਰ ਦਿਓ। ਉਹ ਗੱਡੀ ਭੰਨੀ ਕਿਹਨੇ ਵੀਰੇ?
ਜੀ ਜੀ ਬਾਈ, ਉਹ ਬਾਈ ਭੀੜ ਨਹੀਂ
ਧਰਨਾ ਕਾਰੀਆਂ ਨਹੀਂ,
ਅੱਛਾ, ਭੀੜ ਭੀੜ ਨੇ ਭੰਨੀ ਹੈ।
ਧਾਰਨਾ ਕਰ, ਹਾਂ ਭੀੜ ਨਹੀਂ, ਕੁਛ ਬੰਦੇ ਬਾਹਰੋਂ ਸੀ ਵਿੱਚ।
ਅਹ ਭੀੜ ਦੇ ਵਿੱਚ ਕੁਝ ਕੁਝ ਬੰਦਿਆਂ ਦੇ ਨਾਂ ਲਿਖਾਏ ਹੋਣੇ ਆ ਵੀ ਇਹਨਾਂ ਬੰਦਿਆਂ ਨੇ ਇਹ ਅਹ,
ਨਹੀਂ ਨਾ ਆਪਾਂ ਕੁਛ ਲਿਖਿਆ ਤਾਂ ਪੁਲਿਸ ਨੇ ਵੀਡੀਓ ਦੇਖ ਦੇਖ ਬੰਦੇ ਵੈਰੀਫਾਈ ਕਰਕੇ ਚੱਕੇ ਆ ਜੀ।
ਆਪਾਂ ਕੀ ਅਜੇ ਤੱਕ ਨਾ ਨਾ ਅਸੀਂ ਤਾਂ ਕਿ ਕਿਸੇ ਕਿਸੇ ਦਾ ਨਾਂ ਨਹੀਂ ਲਿਆ, ਕਿਸੇ ਬੰਦੇ ਦਾ ਨਾਂ ਨਹੀਂ ਲਿਆ।
ਅਸੀਂ ਕਿਸੇ ਦਾ ਨਾ ਕੋਈ ਪਰਚਾ ਨਾ ਕੋਈ ਨਾਂ ਲਿਆ। ਪੁਲਿਸ ਨੇ ਜੇ ਵੀਡੀਓ ਦੇਖੀ ਗਏ, ਜਿਵੇਂ ਅਮਨਿੰਦਰ ਆਇਆ ਸੀਗਾ ਪਾਈ ਗਏ ਵੀਡੀਓ, ਉਵੇਂ ਦੇਖੇ ਕਿਹੜੇ ਕਿਹੜੇ ਬੰਦੇ ਮੂਹਰੇ ਆ, ਉਵੇਂ ਗਾਂਹ ਦੱਸੀ ਗਏ।
ਉਹ ਤਾਂ ਬਾਈ ਕਹਿੰਦੇ ਵੀ ਜਿਹੜੇ ਅਹ, ਕੋਈ ਵੀ ਹੈ, ਚਲੋ ਆਪਾਂ ਕਿਸੇ ਚੈਨਲ ਵਾਲੇ ਦਾ ਨਾਂ ਹੀ ਲੈਣਾ, ਉਹ ਕਹਿੰਦੇ ਵੀ ਇਹ ਤਾਂ ਖਰੀਦੇ ਹੋਏ ਆ ਵੀ ਗਮਦੂਰ ਦੀ ਅਹ, ਜਿਹੜਾ ਐਮ ਐਲ ਏ ਸਾਹਿਬ ਨਾਲ ਬਹੁਤ ਪਹੁੰਚ ਹੈ।
ਤੇ ਬਾਈ ਜੇ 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 ਗਮਦੂਰ ਨੇ ਖਰੀਦਣਾ ਹੁੰਦਾ ਤਾਂ ਗਮਦੂਰ ਹੁਣ ਪਰਚਾ ਉੱਤੇ ਹੋਣ ਨਾ ਜਾਂਦਾ, ਗਮਦੂਰ ਗਾਂਹ ਪੈਸੇ ਹੋਰ ਦੇ ਜਾਂਦਾ, ਉਹ ਉੱਥੋਂ ਵੀ ਬਚ ਜਾਂਦਾ ਜੇ ਬਚਣਾ ਹੁੰਦਾ ਆਮਣਾ ਹੀ।
ਹੂੰ। ਅੱਛਾ ਜੀ। ਉਹ ਬਾਈ ਇਹਦੇ 'ਚ ਇਹ ਵੀ ਸੁਣਨਾ ਜੀ, ਕੀ ਨਾ ਆਪਣਾ ਹੁਣ ਬਾਈ ਇਹ ਵੀ ਗੱਲ ਸੁਣਨੀ ਚਾਹੀਏ, ਕਹਿੰਦੇ ਵੀ ਗਮਦੂਰ ਜੀ ਭੱਜੇ ਹੋਏ ਆ ਤੇ ਉਹਨਾਂ ਨੂੰ ਮਤਲਬ ਕੀ ਹੈ ਇਹਨਾਂ ਨੇ ਐਮ ਐਲ ਏ ਨੇ ਟਾਲਿਆ ਹੋਇਆ ਵੀ ਤੁਸੀਂ ਟਾਲ ਜਾਓ ਜਦੋਂ।
ਨਹੀਂ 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 ਬਾਈ ਜੀ ਨਹੀਂ, ਪਰਚੇ ਪਰਚਾ ਕਰਕੇ ਉਹ ਹੋਏ ਵੇ ਘਰੋਂ ਬਾਹਰ ਹੈ, ਉਹਨਾਂ ਦੀ ਸਾਰੀ ਫੈਮਿਲੀ ਬਾਹਰ ਹੈ ਜੀ।
ਠੀਕ ਹੈ ਜੀ, ਸਾਰੀ ਫੈਮਿਲੀ ਬਾਰੇ ਜੀ। ਤੇ ਬਾਈ ਅ, ਤੁਸੀਂ ਜਿਵੇਂ ਹੁਣ ਕੱਪੜੇ ਕੁੱਪੜੇ ਪਾਏ ਆ, ਕਈ ਲੋਕ ਕਮੈਂਟ ਕਰਦੇ ਆ, ਵਿਦਵਾਨ ਫੇਸਬੁੱਕ ਵਿਦਵਾਨ ਯੂਟਿਊਬਰ ਹੋ ਜਾਂਦੇ ਆ ਵੀ ਬੜਾ ਇਹਨਾਂ ਦਾ ਰੌਲਾ ਚੱਲੀ ਜਾਂਦਾ ਯਾਰ, ਬੜੇ ਕੱਪੜੇ ਬਣੇ ਬਣੇ ਫਿਰਦੇ ਆ। ਇਹਦੇ ਬਾਰੇ ਸਾਨੂੰ ਜ਼ਰੂਰ ਮਾੜਾ ਜਿਹਾ ਹਨਾ ਦੱਸ
ਇਹ ਬਾਈ ਜੀ ਆਪਣੇ
ਸਾਡੇ
ਦਿਓ ਵੀ ਕੀ ਕੋਈ
ਘਰੇ
ਘਰੇ ਸ਼ਗਨ ਧਰ
ਪ੍ਰੋਗਰਾਮ ਹੈ
ਗੁੜੀਆ ਦੀ ਸ਼ਾਦੀ ਹੈ ਜੀ, ਅੱਜ ਸ਼ਗਨ ਹੈ, ਸ਼ਗਨ ਪਾਉਣ ਆਏ ਵੇ ਆ
ਐ ਸ਼ਾਦੀ ਸ਼ਗਨ ਹੋਈ ਜਾਂਦਾ ਹੋਵੇ, ਅਸੀਂ ਸ਼ਗਨ
ਅ, ਬੇਟੀ ਦੀ?
ਸ਼ਗਨ ਵਿੱਚ। ਹਾਂਜੀ, ਬੇਟੀ ਦੀ ਸ਼ਾਦੀ ਕਰਕੇ ਤਾਂ ਕਰਕੇ।
ਠੀਕ ਹੈ ਜੀ। ਹਾਂ, ਉਹ ਮੈਨੂੰ ਵੀ ਪਤਾ, ਮੈਂ ਵੀ ਜਦੋਂ ਮੌਕੇ ਤੇ ਆਇਆ ਤੁਸੀਂ ਕਿਹਾ ਬਾਈ ਜੇ ਪਤਾ ਹੁੰਦਾ ਵੀ ਤੁਸੀਂ ਦੋ ਦਿਨ ਲੇਟ ਆ ਜਾਂਦੇ।
ਹਾਂਜੀ, ਅਸੀਂ ਅਸੀਂ ਬਾਰੇ ਪ੍ਰਸ਼ਾਸਨ ਨੂੰ ਵੀ ਆਖਿਆ ਸਾਡੇ ਘਰ ਲੜਕੀ ਦੀ ਮੈਰਿਜ ਹੈ, ਕੋਈ ਕੰਮ ਗਲਤ ਨਾ ਹੋਵੇ, ਤਾਂ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੀਜ਼ ਲੈ ਕੇ ਦਿੱਤੀ ਵੀ ਹੈ।
ਠੀਕ ਹੈ ਜੀ। ਠੀਕ ਹੈ ਬਾਈ, ਇਹ ਮੁੱਦਾ ਕਿੱਥੋਂ ਅਹ, ਕੀ ਮੁੱਦਾ ਹੈ ਇਹ, ਕਿਵੇਂ ਲੜਾਈ ਹੋਈ ਹੈ? ਕਿਉਂਕਿ ਐਡੀ ਗੱਲਬਾਤ ਜੇ ਦੇਖੀਏ ਤਾਂ ਹੈ ਨਹੀਂ ਸੀ।
ਮੁੱਦੇ ਤਾਂ
ਆਕੜ
ਨਹੀਂ, ਮੁੱਦੇ ਤਾਂ ਬਾਈ ਬਾਕੀ ਸਾਰਿਆਂ ਨੂੰ ਪਤਾ ਹੀ ਹੈ। ਮੁੱਦਾ ਤਾਂ ਮਾੜੀ ਜਿਹੀ ਨਾਲੀ ਦਾ ਸੀ ਤੇ ਉਹ ਡੱਗ ਬੰਦ ਹੋ ਗਿਆ, ਖੇਤ ਵਾਲੇ ਸਰਪੰਚ ਨੇ ਪਟਾਇਆ ਸੀ ਵੀ ਚੱਲ ਪਾਣੀ ਅੱਗੇ ਟੱਪ ਜੂਗਾ, ਉਹਦੇ ਸਰਪੰਚ ਦਾ ਚੱਲ ਪੱਟ ਲਓ, ਮੈਂ ਲੋਕਟੈਲ ਲਾ ਦੂੰਗਾ ਥੋੜ੍ਹੇ ਥਾਂ 'ਚ।
ਠੀਕ ਹੈ ਜੀ।
ਉਹ ਪੱਟੀ ਕੁਦਰਤੀ ਉਹ ਡੱਗੀ ਕਿਤੇ ਮਸ਼ੀਨ ਨਾਲ ਪੱਟੀ ਤੇ ਉਹ ਵਿੱਚੋਂ ਬੰਦ ਹੋ ਗਈ।
ਹੂੰ।
ਉਹ ਜਦੋਂ ਹੁਣ ਪੰਜ ਚਾਰ ਘਰਾਂ ਦਾ ਪਾਣੀ ਪੈਂਦਾ ਸੀ, ਉਹਨਾਂ ਨੇ ਕਿਹਾ ਵੀ ਸਰਪੰਚ ਕੋਲ ਗਏ ਵੀ, ਕਹਿੰਦਾ ਪਹਿਲਾਂ ਤਾਂ ਇੱਕ ਦਿਨ ਪਹਿਲਾਂ ਤਾਂ ਚੱਲ ਕਰ ਦਿਆਂਗੇ, ਜੇ ਦੂਜੇ ਦਿਨ ਦੁਬਾਰੇ ਗਏ ਤੇ ਇਹਨੇ ਪੰਜ ਸੱਤ ਨਾਲੋਂ ਮੰਡੀਰ ਜੀ ਸੱਦ ਕੇ ਆਪਦੀ ਕੋਲੇ ਖਲਿਆਰ ਕੇ ਉਹਦੇ ਗਲ ਜੇ ਪੈ ਗਏ।
ਹੂੰ। ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਪੱਪੂ ਜਾ ਕੇ ਬੀਡੀਓ ਤੇ ਬੀਡੀਪੀਓ ਦੇ ਉੱਤੇ ਆਪਣੇ ਐਸਐਚਓ ਦੇ ਦੇ ਆਇਆ ਦਰਖਾਸਤ, ਤੇ ਇਹ ਦਰਖਾਸਤ ਆਥਣਾਂ ਦੀ ਵਾਈਫ ਨੂੰ ਦੇ ਦਰਖਾਸਤ ਦੇਣ ਭੇਜਤਾ ਇਹਨੇ।
ਹੂੰ।
ਤੇ ਸੁਬਾਹ ਇਹ ਲੈ ਕੇ ਚਾਲੀ ਪੰਜਾਹ ਬੰਦੇ ਜ਼ਿਆਦਾ ਸੀ ਤਕਰੀਬਨ,
ਠੀਕ ਹੈ ਜੀ।
ਐਸਐਚਓ ਨੇ ਗਿਆਰਾਂ
ਤੇ ਇਹ ਬੰਦੇ ਬਾਹਰ ਚ ਲੈ ਕੇ ਆ ਗਿਆ ਜੀ।
ਜੀ।
ਉਸ ਤੋਂ ਬਾਅਦ ਘਰੇ ਬੁੜੀਆਂ ਇਕੱਲੀਆਂ ਸੀ, ਉੱਥੇ ਮਾੜੀ ਮੋਟੀ ਗੱਲਬਾਤ ਹੋਈ ਹੈ, ਇਹਨਾਂ ਨੇ ਧਰਨਾ ਲਾ ਲਿਆ।
ਜਿਹੜੀਆਂ ਬਾਈ ਪੁਲਿਸ ਦੇ ਸੱਟਾਂ ਫੇਟਾਂ ਵੱਜੀਆਂ, ਉਹ ਤੁਹਾਡਾ ਆਪਸ ਵਿੱਚ ਦੀ ਲੜਾਈ ਹੋਈ ਸੀ ਉਹਨਾਂ ਧਿਰਾਂ ਦੀ, ਉਹਦੇ 'ਚ ਸੱਟਾਂ ਵੱਜੀਆਂ?
ਨਹੀਂ ਜੀ, ਸਾਡੇ ਨਾਲ ਤਾਂ ਹੋਈ ਨਹੀਂ ਲੜਾਈ ਜੀ, ਬਿਲਕੁਲ ਹੀ
ਨਹੀਂ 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 ਬਾਈ, ਸਿੱਧੀਆਂ ਸਿੱਧੀਆਂ ਪੁਲਿਸ ਦੀ ਸੱਟਾਂ ਉਹਨਾਂ ਨੇ ਮਾਰੀਆਂ,
ਉਹਨਾਂ ਨੇ ਮਾਰੀਆਂ?
ਧਰਨਾ ਕਾਰੀਆਂ ਨਹੀਂ ਮਾਰਨਾ ਜੀ।
ਉਹਨਾਂ ਨੇ ਮਾਰੀਆਂ
ਠੀਕ ਹੈ ਜੀ। ਉਹ ਕਹਿੰਦੇ ਬਾਈ ਸਾਡੇ ਜਿਹੜੇ ਅ, ਮ- ਪੁਲਿਸ ਨੂੰ ਪੈਸੇ ਦੇ ਕੇ, ਪ੍ਰਸ਼ਾਸਨ ਨੂੰ ਪੈਸੇ ਦੇ ਕੇ ਜਾਂ ਐਮ ਨਹੀਂ ਨਹੀਂ ਐਮ ਐਲ ਏ ਤੱਕ ਪਹੁੰਚ ਕਰਕੇ ਸਾਡੇ ਮਤਲਬ ਬੱਚਿਆਂ ਨੂੰ ਚੁਕਵਾਇਆ ਇਹਨਾਂ ਨੇ, ਇੱਕ ਲੇਡੀਜ਼ ਕਟਵਾਈਆਂ, ਕੁੜੀਆਂ ਕਟਵਾਈਆਂ, ਤੇ ਇੱਥੋਂ ਤੱਕ ਕਿ ਸਾਡੇ ਜਿਹੜੇ ਮੁੰਡੇ ਬੱਚੇ ਹੈ ਉਹਨਾਂ ਦੇ ਰੇਸ਼ਾ ਪੈ ਚੁੱਕਿਆ ਪਿਸ਼ਾਬ ਵਾਲੀ ਜਗ੍ਹਾ ਤੇ, ਇਹ ਸੱਚ ਹੈ ਜੀ?
ਤਾਂ ਸੱਟਾਂ ਮਾਰ ਡਰੇ ਮਾਰਤੇ। ਤੇ ਉਹ ਰੂੜੀ ਕੁੜੀਆਂ ਨਹੀਂ ਸੀ ਕਿਸੇ ਦੀਆਂ ਜਿਨ੍ਹਾਂ ਦੇ ਮੂਹਰੇ ਲੰਘੇ ਨੇ।
ਜੀ। ਜੀ ਨਹੀਂ, ਉਹ ਤਾਂ ਵੀ ਕਹਿ ਰਹੇ, ਸਾਨੂੰ ਤਾਂ ਪਤਾ ਨਹੀਂ, ਆਪਾਂ ਤਾਂ ਕਿਹੜਾ ਉੱਥੇ ਹਸਪਤਾਲ 'ਚ ਲੱਗੇ ਹੋਏ ਆ।
ਕਿ ਸਾਨੂੰ ਤਾਂ
ਹੂੰ
ਤੇ ਬਾਕੀ ਉਹਨਾਂ ਨੇ ਜੇ ਪੁਲਿਸ ਨਾਲ ਕਰੀ ਆ, ਫਿਰ ਪੁਲਿਸ ਦੇ ਨਾਲ ਵੀ ਕੁੜੀਆਂ ਸੀਗੀਆਂ ਜੀ, ਉਹ ਵੀ ਕਿਸੇ ਦੀਆਂ ਧੀਆਂ ਭੈਣਾਂ, ਉਹਨਾਂ ਦੇ ਵੀ ਅਕਸਰ ਕੱਪੜੇ ਲੀੜੇ ਪਾਟੇ ਆ, ਖਿੱਚਾ ਧੂਣ ਹੋਈ ਆ।
ਹੂੰ
ਅਕਸਰ ਮੁਲਾਜ਼ਮ ਹੈ, ਜੇ ਮੁਲਾਜ਼ਮ ਨੇ ਐ ਹੋਣ ਲੱਗ ਗਿਆ ਤੇ ਫਿਰ ਆਮ ਲੋਕਾਂ ਦੀ ਸੁਰੱਖਿਆ ਕਿੱਥੇ ਹੈ?
ਬਾਈ ਇੱਕ ਗੱਲ ਹੋਰ ਹੈ, ਕਹਿੰਦੇ ਵੀ ਪੈਸਾ ਬਹੁਤ ਕੁਝ ਕਰਵਾ ਦਿੰਦਾ ਹੈ ਨਾ, ਤੁਸੀਂ ਵਾਕਈ ਸਾਰਾ ਕੁਝ ਰੱਬ ਦਾ ਤੁਹਾਡੇ ਪੈਸੇ ਧੇਲੇ ਵਾਲੇ ਵੀ ਹੈ।
ਜੀ
ਉਹ ਕੁਝ ਬੰਦੇ ਇਹ ਵੀ ਕਹਿ ਰਹੇ ਵੀ ਸਾਡੇ ਬੰਦੇ ਇਹਨਾਂ ਨੇ ਖਿੱਚ ਲਏ, ਜਿਹੜੇ ਮਤਲਬ ਕੀ ਹੈ ਇਹਨਾਂ ਦੇ ਆਪਣਾ ਸ਼ਰੀਕੇ ਕਬੀਲੇ ਚੋਂ ਹੈ, ਪਰ ਸ਼ਰੀਕੇ ਕਬੀਲੇ ਵਾਲੇ ਇਹ ਕਹਿ ਰਹੇ ਵੀ ਕੁਲਦੀਪ ਸਰਪੰਚ ਗਲਤ ਹੈ।
ਜੀ
ਉਹ ਬਈ ਕੀ ਗੱਲ ਹੈ?
ਤੁਸੀਂ ਬਾਈ ਜੀ ਵੀਡੀਓ ਦੇਖੋ, ਸਾਡੇ ਨਾਲ ਉਹ ਕਹਿ ਰਿਹਾ ਬੰਦੇ ਬਾਹਰੋਂ ਐ, ਸਾਡੇ ਨਾਲ ਅਸੀਂ ਆਪਦਾ ਪਰਿਵਾਰ ਖੜਾ, ਸਾਡੇ ਨਾਲ ਇੱਕ ਬੰਦਾ ਹੀ ਬਾਹਰੋਂ ਹੋਇਆ, ਸਾਨੂੰ ਜਿੱਥੇ ਮਰਜ਼ੀ ਲੈ ਕੇ ਫਾਂਸੀ ਦੇ ਦੇ,
ਉਹਨੇ ਉਹਨੇ ਘਰ ਉਹਨਾਂ ਘਰਾਂ ਦੀਆਂ ਕੰਧਾਂ ਟੱਪਦੀਆਂ।
ਠੀਕ ਹੈ ਜੀ।
ਤੇ ਉਹਨਾਂ ਨਾਲ ਤੁਹਾਨੂੰ ਵੀਡੀਓ ਤੇ ਦਿਖਾ ਦਿਆਂਗੇ, ਵਿੱਚ ਬੰਦੇ ਬਾਹਰੋਂ ਖੜੇ ਆ, ਤੁਹਾਨੂੰ ਵੀਡੀਓ ਦੇ ਦਿਆਂਗੇ।
ਬਾਕੀ ਜੀ ਸ਼ਰੇਆਮ ਮੁਲਾਜ਼ਮਾਂ ਨੂੰ ਬੋਲ ਰਹੇ ਆ ਉਹ, ਅਸੀਂ ਤਾਂ ਜੀ ਅੱਗ ਕੱਢਣੀ ਆ ਅੱਗ, ਉਹਨਾਂ ਕੋਲੇ ਬਹੁਤ
ਅੱਛਾ
ਅੱਗ ਵੀ ਕੱਢੇ ਤੇ ਸਾਹਮਣੇ ਹੋ ਕੇ ਨੱਚ ਵੀ ਰਹੇ ਆ ਜੀ ਉਹ।
ਖਤਰਨਾਕ ਹਥਿਆਰ ਸੀਗੇ ਜੀ।
ਹਾਂ, ਉਹ ਨੱਚਣ ਵਾਲੀ ਵੀਡੀਓ ਦੇਖੀ ਹੈ ਬਾਈ
ਮੁਲਾਜ਼ਮ ਸਾਡੀ ਖਾਤਰ
ਹਾਂ, ਨੱਚੀ ਵੀ ਜਾਂਦੇ ਆ।
ਆਪਾਂ।
ਮੁਲਾਜ਼ਮ ਸਾਡੀ ਖਾਤਰ ਕਿਵੇਂ ਇੱਟਾਂ ਖਾ ਲੈਣਗੇ?
ਹੂੰ
ਪੈਸੇ ਨਾਲ ਇੱਟਾਂ ਖਾ ਲੈਣਗੇ ਵੀ ਪੈਸੇ ਦੇ ਦੇ ਤੁਸੀਂ ਤੇ ਇੱਟਾਂ ਖਾ ਲਓ ਉਹਨਾਂ ਤੋਂ।
ਤੇ ਬਾਈ ਉਹ ਤੁਸੀਂ ਸਾਨੂੰ ਵੀਡੀਓ ਦੇਖ ਸਕਦੇ ਹੋ ਜਿਹੜੀ ਵੀਡੀਓ ਫੁਟੇਜ?
ਹਾਂ ਹਾਂਜੀ ਬਾਈ, ਦੇ ਦਿਆਂਗੇ, ਤੁਹਾਨੂੰ ਦੇ ਦਿਆਂਗੇ। ਹਾਂਜੀ।
ਤੇ ਬਾਈ ਇੱਕ ਉਹ ਕਹਿੰਦੇ ਵੀ ਸਾਨੂੰ ਉਹ ਫੁਟੇਜ ਚਾਹੀਦੀ ਹੈ ਵੀ ਜਦੋਂ ਅਸੀਂ ਸਵੇਰੇ ਲੜਾਈ ਹੋਈ ਹੈ, ਅਸੀਂ ਉਦੋਂ ਗਏ ਹੈ, ਵੀ ਉਹ ਕਹਿੰਦੇ ਸਾਨੂੰ ਮਾਰਨ ਆਏ ਹੈ, ਵੀ ਸਾਨੂੰ ਸਾਡੇ ਤੇ ਧਾਵਾ ਬੋਲਿਆ ਹਥਿਆਰ ਲੈ ਕੇ।
ਹੂੰ
ਕਹਿੰਦੇ ਉਹ ਸਾਨੂੰ ਵੀਡੀਓ ਸਾਬਤ ਕਰ ਦੇਣ, ਜਿੱਥੇ ਕਹਿਣਗੇ ਅਸੀਂ ਉੱਥੇ ਮਾਫੀ ਮੰਗਣ ਨੂੰ ਤਿਆਰ ਹੈ।
ਉਹਦੇ ਉਹਦੇ ਆਪਦੇ ਆਪਦੇ ਜਿਹੜਾ ਮਾਲਕ ਸਰਪੰਚ, ਉਹਦੇ ਆਪਦੇ ਪੇਜ ਤੇ ਪਈ ਹੈ ਉਹ, ਜਦੋਂ ਬੰਦੇ ਲੈ ਕੇ ਆਇਆ ਤੇ ਫਿਰ ਉਹ ਡਿਲੀਟ ਕਰਤੀ ਬਈ ਜੀ।
ਉਹ ਉਹ ਤਾਂ ਕਹਿੰਦੇ ਬਾਈ ਹੈ ਹੀ ਨਹੀਂ, ਕਹਿੰਦੇ ਉਹ ਮਤਲਬ।
ਹੁਣ ਜੇ ਅਗਲੇ ਦੇ ਫੋਨ ਤੇ ਪਈ ਆ, ਅਗਲੇ ਨੇ ਡਿਲੀਟ ਕਰੀ, ਫਿਰ ਉਹਦਾ ਰੀਜ਼ਨ ਉਹ
ਨਹੀਂ, ਫਿਰ ਉਹ ਡਿਲੀਟ ਕਰ,
ਅਸੀਂ ਉੱਥੇ ਲਈ ਤਾਂ ਨਹੀਂ ਖੜੇ ਸੀ।
ਅਸੀਂ ਤਾਂ ਕੈਮਰਾ ਤਾਂ ਉਹਦੇ ਕੋਲੇ ਸੀ ਨਾ, ਕੈਮਰਾ ਤਾਂ ਸਰਪੰਚ ਕੋਲੇ
ਅਸੀਂ ਕਿਹੜਾ ਉੱਥੇ ਕੈਮਰੇ ਲਈ ਖੜੇ ਸੀਗੇ।
ਮੈਂ ਸਾਡੇ ਤਾਂ ਬੰਦੇ ਹੀ ਹੈ ਨਹੀਂ ਸੀ ਤੇ
ਸੀ, ਸਾਡੇ ਬੰਦੇ ਹੈ ਨਹੀਂ ਸੀ।
ਇੱਕ ਹੋਰ ਉਹ ਗੱਲ ਹੈ ਬਾਈ, ਉਹ ਕਹਿੰਦੇ ਵੀ ਪੁਲਿਸ ਵਾਲਿਆਂ ਤੋਂ ਇਹਨਾਂ ਨੇ ਇੱਕ ਕੈਮਰਾਮੈਨ ਹੈ ਜਿਹੜਾ ਸਫਰ ਸਫਰ ਵਾਲਾ ਕੁਛ ਹੈਗਾ, ਉਹਦਾ ਕਹਿੰਦੇ ਇਹਨਾਂ ਨੇ ਕੈਮਰੇ ਕੁਮਰੇ ਵੀ ਬਣਾਏ ਜੀ ਕਹਿ ਕੇ।
ਹੂੰ ਸਫਰ ਵਾਲਾ, ਹਾਂ ਬਾਈ ਜੀ, ਸਫਰ ਵਾਲਾ ਦਾ ਕੁਛ ਨਹੀਂ ਖੋਇਆ, ਸਫਰ ਵਾਲਾ ਤੁਹਾਨੂੰ ਵੀਡੀਓ ਦੇ ਦਾਂਗੇ। ਸਫਰ ਕਾ ਵਾਲਾ ਨਾ ਵਿੱਚ ਬੋਲ ਰਿਹਾ, ਆਹ ਵੀਡੀਓ ਫੜ ਦੇ ਚੈਨਲ ਤੇ, ਇਹਨਾਂ ਦਾ ਕੱਢ ਜਲੂਸ ਜੱਟਾਂ ਦਾ, ਭੈਣ ਦੇ ਯਾਰਾਂ ਦਾ।
ਅੱਛਾ,
ਉਹ ਮੇਰੇ ਕੋਲੇ ਪਈ ਹੈ, ਤੁਹਾਨੂੰ ਮੈਂ ਦੇ ਦੂੰਗਾ। ਉਹ
ਇਹ ਇਹ ਲਫ਼ਜ਼ ਬਾਈ ਦੁਬਾਰੇ ਕਹਿਣੇ ਆ ਜਿਹੜੇ ਇਹ ਗੱਲ ਹੋਈ ਹੈ।
ਉਹ ਬੋਲਿਆ, ਆਹ ਫੜ ਵੀਡੀਓ ਚੈਨਲ ਭੇਜ, ਕੱਢ ਇਹਨਾਂ ਦਾ ਜਲੂਸ ਜੱਟਾਂ ਦਾ, ਭੈਣ ਦੇ ਯਾਰਾਂ ਦਾ।
ਅੱਛਾ ਜੀ, ਮਤਲਬ ਜੇ ਕੋਈ ਜੇ ਕੋਈ ਜੱਟਵਾਦ ਨੂੰ ਐਂ ਬੋਲਦਾ ਤਾਂ ਉਹ ਚੰਗਾ ਹੈ, ਜੇ ਮਤਲਬ ਇਹਨਾਂ ਨੂੰ ਕੁਛ ਆਪਾਂ ਕਹਿ ਸਕਦੇ ਹਾਂ, ਚਲੋ ਕੋਈ ਵੀ ਛੋਟੀ ਕਾਸਟ ਹੈ ਤਾਂ ਉੱਧਰ ਉਹਨਾਂ ਵੱਲ ਜੇ ਕੋਈ ਬੰਦਾ ਵੈਸੇ ਵੀ ਉਹਨਾਂ ਨੂੰ ਗੱਲ ਸਮਝਾਉਣ ਜਾਂਦਾ ਤਾਂ ਉੱਥੇ ਆ ਕੇ ਜਾਤੀਵਾਦ ਦਾ ਮਸਲਾ ਬਣ ਜਾਂਦਾ।
ਸਫਰ ਵਾਲਾ ਜਿਹੜਾ ਕਹਿ ਰਿਹਾ, ਉਹ ਇੱਕ ਪੱਖ ਕਰ ਰਿਹਾ ਬੰਦਾ, ਉਹ ਚੰਗਾ। ਬਿਲਕੁਲ ਜਾਤੀਵਾਦ।
ਕੋਈ ਜਾਤੀਵਾਦ ਦਾ ਮਸਲਾ ਬਾਈ?
ਬਾਕੀ
ਬਿਲਕੁਲ ਜਾਤੀਵਾਦ ਦਾ ਕੋਈ ਮਸਲਾ
ਕਈ ਨਹੀਂ ਜੀ, ਇਕੱਠੇ ਰਹਿੰਦੇ
ਕੋਈ ਨਹੀਂ।
ਬਾਈ ਜੀ, ਜਿਹੜਾ ਉਹਨਾਂ ਨੂੰ ਕੋਈ ਪੁੱਛਦਾ ਸਵਾਲ ਆ ਕੇ, ਉਹ ਤਾਂ ਬੰਦਾ ਸਹੀ ਹੈ, ਜਿਹੜਾ ਸਾਡੇ ਕੋਲ ਸਾਡੀ ਗੱਲ ਪੁੱਛ ਜਾਂਦਾ, ਉਹ ਬੰਦਾ ਵਿਕ ਜਾਂਦਾ।
ਹੂੰ
ਉਹ ਐਂ ਕਹਿ ਦਿੰਦੇ ਆ ਵੀ ਵਿਕ ਗਿਆ।
ਉਹਨੂੰ ਵੀ
ਪਹਿਲਾਂ ਕੁੜੀ ਆਈ ਆਪਣੀ ਲੈ ਆਉਣ ਵਾਲੀ, ਫਿਰ ਉਦੋਂ ਪਹਿਲਾਂ ਕੋਟਲੀ ਉਹਨਾਂ ਦੀ ਵੀਡੀਓ ਕਰਕੇ ਗਿਆ, ਅਗਲੇ ਦਿਨ ਕੋਟਲੀ ਅਗਲੇ ਦਿਨ ਕੋਟਲੀ ਸਾਡੇ ਕੋਲੇ ਆਇਆ, ਉਹਦੇ ਕੋਟ ਥੱਲੇ ਕਮੈਂਟ ਸੀ, ਕਮੋਟ ਕੋਟਲੀ ਵਿਕ ਗਿਆ।
ਹਾਂ, ਕੋਟਲੀ ਮਾੜਾ ਹੋ ਗਿਆ।
ਅੱਜ ਤੁਸੀਂ ਐਸਾ ਤੁਹਾਨੂੰ ਵੀ ਕਹਿ ਦੇਣ ਸ਼ਾਮ ਨੂੰ ਕਮੈਂਟਾਂ 'ਚ।
ਬਿਲਕੁਲ ਬਾਈ, ਇਹ ਗੱਲਾਂ ਮੈਂ ਨੋਟ ਕੀਤੀਆਂ, ਉਹਨਾਂ ਦੀਆਂ ਵੀ ਕੀਤੀਆਂ। ਦੇਖੋ ਮੈਂ ਤੁਹਾਡੇ ਤੋਂ ਕੁਛ ਨਹੀਂ ਲੈਣਾ ਵੀਰੇ, ਮੈਂ ਵੀਡੀਓ 'ਚ ਕਹਿ ਰਿਹਾ, ਠੀਕ ਹੈ ਨਾ। ਮੈਂ ਮੈਨੂੰ ਕੋਈ ਕਰੋੜ ਰੁਪਏ ਦੇ ਦੇ, ਮੈਂ ਕਰੋੜ ਪਿੱਛੇ ਵੀ ਵਿਕਣ ਵਾਲਾ ਬੰਦਾ ਨਹੀਂਗਾ। ਚਾਹੇ ਤੁਸੀਂ ਮੈਨੂੰ ਪਾਸੇ ਲੈ ਕੇ ਕਹਿ ਦੋ ਬਾਈ ਤੈਨੂੰ ਸੌ ਤੇਰੇ ਨਾ ਪੰਜ ਕਿੱਲੇ ਲਵਾ ਦਾਂਗੇ, ਜੇ ਉਹ ਗਰੀਬਾਂ ਦੇ ਨਾਲ ਤੁਸੀਂ ਧੱਕਾ ਕੀਤਾ, ਆਪਾਂ ਸ਼ਰੇਆਮ ਕਹਿੰਦੇ ਵੀ ਅਸੀਂ ਤੁਹਾਡੇ ਵਿਰੁੱਧ ਖੜਾਂਗੇ ਬਾਈ।
ਬਿਲਕੁਲ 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 ਜੀ। ਅਸੀਂ ਇਹਨੇ ਬਾਈ ਯਾਰ ਧੱਕਾ ਹੋਇਆ ਤਾਂ ਕੋਈ ਮਰਜ਼ੀ ਜਾਓ
ਪਰ ਗੱਲ ਕੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਦੋਂ ਹੁੰਦਾ ਜਦੋਂ ਆਪਾਂ ਕਿਸੇ ਪਿੰਡ ਦੇ ਵਿੱਚ ਆਉਂਦੇ ਹਾਂ, ਮੁੱਦਾ ਪੁੱਛਦੇ ਹਾਂ ਕਿ ਚੱਲ ਭਰਾਵਾਂ ਨੂੰ ਕੀ ਗੱਲ ਹੈ, ਮੁੱਦਾ ਕਲੀਅਰ ਕਰੋ।
ਜੀ, ਮੁੱਦਾ ਕਲੀਅਰ ਕਰੋ ਪਹਿਲਾਂ ਹੀ।
ਤੁਸੀਂ ਮੈਨੂੰ ਤੁਸੀਂ ਟਾਈਮ ਦਿੱਤਾ, ਤੁਸੀਂ ਸਾਡੇ ਨਾਲ ਆਪਦਾ ਪੱਖ ਪੇਸ਼ ਕੀਤਾ, ਉਹ ਬੰਦੇ ਪੱਖ ਦੇਣ ਤੋਂ ਭੱਜ ਰਹੇ ਆ।
ਜੀ ਜੀ। ਅਸੀਂ ਤਾਂ ਬਈ ਘਰੇ ਮੈਰਿਜ ਆ, ਉਹ ਛੱਡ ਕੇ ਤੁਹਾਡੇ ਕੋਲੇ ਫੇਰ ਖੜੇ ਆ।
ਬਿਲਕੁਲ ਬਾਈ, ਕਿਉਂਕਿ
ਬਾਕੀ ਬਾਈ ਜੀ ਗੱਲ ਆਏ ਆ, ਸਾਡੇ ਪਰਿਵਾਰ ਦੇ ਵਿੱਚ ਤਾਂ ਕਿਸੇ ਤੇ ਕੋਈ ਐਫ ਆਈ ਆਰ ਵੀ ਹੈ ਨਹੀਂ ਗੀ, ਤੇ ਉਹ ਖੁਦ ਆਪਦੇ ਪਰਿਵਾਰ ਨਾਲ ਵੀ ਉਹਨਾਂ ਦਾ ਦੇਖ ਲਓ ਤੁਸੀਂ ਕੀ ਕੁਛ ਆ, ਕਿਸੇ ਤੇ ਪਰਚਾ ਕਰਾਈ ਬੈਠਾ,
ਹੂੰ
ਆਪਦੇ ਪਿਓ ਤੇ ਸਕੇ ਤੇ ਚਾਚੇ ਤਾਇਆਂ ਤੇ ਐ, ਪਿਓ ਨੂੰ ਆਪਦੇ ਨੂੰ ਬਲਾਤਕਾਰ ਦਾ ਪਰਚਾ ਪਵਾ ਕੇ ਘਰੋਂ ਕੱਢਿਆ ਹੋਇਆ।
ਸਕੇ ਪਿਓ ਤੇ ਆ ਜੀ, ਬਲਾਤਕਾਰ ਦਾ ਆਪਦੇ ਪਿਓ ਤੇ।
ਇੱਕ ਬਾਈ ਉਹ ਕਹਿ ਰਹੇ ਆ, ਕਹਿੰਦੇ ਵੀ ਸਾਡੇ ਤੇ ਇਲਜ਼ਾਮ ਲਾ ਰਹੇ ਆ ਵੀ ਸਰਪੰਚ ਚਿੱਟਾ ਵੇਚਦਾ, ਕਹਿੰਦੇ ਅਸੀਂ ਇਸ ਗੱਲ ਦਾ ਦੇਣਦਾਰ ਆ ਵੀ ਜੀ ਅਸੀਂ ਚਿੱਟਾ ਵੇਚਦੇ ਹੋਈਏ।
ਬਈ ਸੁਣੀ ਹੈ ਗੱਲ, ਸੁਣ ਚ ਆਈ ਹੈ, ਆਪਾਂ ਐਵੇਂ ਨੀ ਅੱਖਾਂ ਹੱਥੋਂ ਫੜਦਾ ਵੇਖਿਆ, ਪਰ ਸੁਣ ਚ ਆ ਗੱਲ ਪਿੰਡ 'ਚ ਵੀ।
ਹੂੰ ਨਹੀਂ ਬਾਈ, ਉਹ ਮਾਂ ਪਿਓ ਵਾਲੀ ਗੱਲ ਕੀ ਹੈ ਜਿਹੜੀ ਕਹਿੰਦੇ ਮਾਂ ਪਿਓ ਘਰੋਂ ਘਰੋਂ ਕੱਢਿਆ ਹੋਇਆ ਨੇ?
ਮਾਂ ਪਿਓ ਬਈ ਪਹਿਲਾਂ ਜਿਹਦੀ ਮੈਰਿਜ ਤੋਂ ਪਹਿਲਾਂ ਇਹ ਆਪਦੇ ਮਾਂ ਪਿਓ ਨਾਲ ਮੈਂ ਕਹਿੰਦੇ ਭੈਣਾਂ ਹੀ ਪੜ੍ਹਾਈਆਂ ਨੇ ਆਪਦੀਆਂ।
ਜੀ।
ਇਹ ਕੁੜੀ ਜਿਹੜੀ ਬੋਲਦੀ ਹੈ, ਪੜ੍ਹੀ ਹੈ ਚੰਗੀ, ਉਹ ਕੋਈ ਇਹਦਾ ਸ਼ਾਇਦ ਆਈ ਪੀ ਐਸ ਦਾ ਪੇਪਰ ਪੂਪਰ ਵੀ ਦਵਾਇਆ।
ਹੂੰ
ਜਦੋਂ ਉਹਦੀ ਮੈਰਿਜ ਹੋਈ ਹੈ, ਉਦੋਂ ਬਾਅਦ ਇਹਦੇ ਵਾਈਫ ਨੇ ਜਾਂ ਇਹਨੇ ਕਿਸੇ ਨੇ, ਮੈਂ ਨਹੀਂ ਜਾਣਦਾ, ਆਪਦੇ ਸਹੁਰਾ ਸਾਹਿਬ ਤੇ ਲਵਾ ਕੇ ਝੂਠਾ ਇਲਜ਼ਾਮ ਵੀ ਬਲਾਤਕਾਰ ਦਾ ਪਰਚਾ ਪਵਾਇਆ ਹੋਇਆ। ਤੇ ਮਾਂ ਵੀ ਘਰੋਂ ਕੁੜੀ ਕੋਲੇ ਬੈਠੀ ਹੈ, ਤੁੰਗਲ ਦੋ ਸਾਲ ਹੋ ਗਏ।
ਅੱਛਾ ਜੀ।
ਕਾਫੀ ਟਾਈਮ ਤੋਂ ਬਾਹਰ ਰਹਿ ਰਹੇ ਆ ਜੀ ਉਹ ਦੋਨੇ।
ਮਾਂ ਪਿਓ ਕੁੜੀ ਕੋਲੇ ਦੋ ਚਾਰ ਦਿਨ ਤਾਂ ਲਾ ਦੋ ਚਾਰ ਦਿਨ ਤਾਂ ਲਾ ਸਕਦਾ ਮੁੰਡੇ ਦੀ ਮਾਂ।
ਮਤਲਬ ਮੁ- ਮੁੰਡੇ ਦੀ ਮੁੰਡੇ ਦੀ ਮੁੰਡੇ ਦੀ ਮਾਂ। ਅੱਛਾ, ਮੁੰਡੇ ਦਾ ਪਿਓ?
ਮੁੰਡੇ ਦਾ ਪਿਓ ਵੀ ਉੱਥੇ ਹੀ ਕੁੜੀ ਕੋਲੇ, ਕੁੜੀ ਕੋਲੇ
ਅੱਛਾ, ਉਹ ਕੁੜੀ ਕੋਲੇ ਬੈਠੇ ਹੈ ਜੀ। ਮਤਲਬ ਇਹਨੇ ਇਲਜ਼ਾਮ ਲਾਇਆ ਵੀ ਮੇਰਾ ਪਿਓ ਮੇਰੀ ਘਰਵਾਲੀ ਨਾਲ ਛੇੜਖਾਨੀ ਕਰਦਾ ਸੀ, ਤੇ ਮਾਂ ਤੇ ਕੀ ਇਲਜ਼ਾਮ ਲਾਇਆ ਬਾਈ ਉਹਨਾਂ ਨੇ?
ਛੇੜਖਾਨੀ ਕਰਦਾ, ਮਾਂ ਤੇ ਕੁੱਟ ਮਾਰਦਾ, ਕੁੱਟਦੀ ਮਾਰਦੀ।
ਕੁੱਟ ਮਾਰਦਾ ਵੀ ਇਹ ਕੁੱਟਦੀ ਮਾਰਦੀ ਹੈ। ਮਤਲਬ ਇੱਥੋਂ ਇਹ
ਉਹਨਾਂ ਦੇ ਬਿਆਨ ਵੀ ਆਏ ਸੀਗੇ ਜੀ ਉਹਨਾਂ ਦੇ।
ਬਾਕੀ ਬਾਈ ਜੀ ਬਾਕੀ ਬਾਈ ਜੀ ਮਾਂ ਪਿਓ ਦੇ ਪਹਿਲਾਂ ਬਿਆਨ ਇੱਥੇ ਆਪਣੇ ਪਿੰਡ ਆ ਕੇ ਦੇ ਕੇ ਬਾਅਦ ਚ ਉਹਨਾਂ ਨੂੰ ਬਿਆਨ ਬਦਲਾਤੇ, ਸਾਨੂੰ ਧੱਕੇ ਨਾਲ ਬਿਆਨ ਦਵਾਇਆ।
ਹੂੰ
ਪਰ ਮੈਂ ਤਾਂ ਨਾ ਜਿੱਦੇ ਕੁਲਦੀਪ ਜੇਲ੍ਹ 'ਚ ਛੁੱਟ ਕੇ ਆਇਆ ਸੀ, ਉਦੋਂ ਕੁਲਦੀਪ ਨੇ ਨਾ ਤਾਂ ਮਾਂ ਪਿਓ ਦੇ ਪੈਰੀਂ ਹੱਥ ਲਾਉਂਦਾ ਦੇਖਿਆ ਤੇ ਨਾ ਹੀ ਉਦੋਂ ਬਾਅਦ ਮੈਂ ਦੁਬਾਰਾ ਮਾਂ ਪਿਓ ਘਰੇ ਦੇਖਿਆ।
ਹੂੰ ਬਈ ਇਹ ਤਾਂ ਇਹ ਵੀ ਕਹਿ ਰਹੇ ਆ ਵੀ ਜਿਹੜੇ ਅਹ, ਗਮਦੂਰ ਹੈ ਜੀ, ਮਤਲਬ ਗਮਦੂਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਹੈ, ਅਮੋਲਕ ਨਾਲ ਸਿੱਧੀ ਹੈ ਤੇ ਅਮੋਲਕ।
ਬਾਈ ਜੀ ਜੇ ਕਿਸੇ ਕੋਲ ਦੋ ਰੁਪਈਏ ਤਾਂ ਫਿਰ ਉਹ ਕਿਹੜਾ ਧੱਕਾ ਕਰਦਾ ਤਾਂ ਨਹੀਂ ਫਿਰਦਾ, ਆਪਲੇ ਮਿਹਨਤ ਕਰਦਾ ਅਗਲਾ।
ਹੂੰ ਨਹੀਂ ਵੀ ਉਹ ਫੈਰ ਵਾਲੀ ਗੱਲ ਤੁਹਾਡੇ ਹੋਇਆ ਵੀ ਸਾਡੇ ਵੀ ਸਾਡੇ
ਤੇ ਫੇਰ ਬਾਈ ਇਹ ਤਿੰਨ ਸੌ ਬੰਦਾ ਕਿਸੇ ਦੇ ਘਰੇ ਵੜੂ, ਬੰਦਾ ਕੀ ਕਰੂਗਾ?
ਤੂੰ ਦੱਸ ਵੀ ਕਿਵੇਂ ਘਰੇ ਆਉਂਦਾ?
ਤੁਸੀਂ ਦੱਸੋ, ਤੁਹਾਡੇ ਘਰੇ ਮੈਂ ਚਾਰ ਦਸ ਬੰਦੇ ਵੜ, ਤੁਸੀਂ ਕੀ ਕਰੋਗੇ?
ਤੁਸੀਂ ਦੱਸ ਦਿਓ ਆਪ ਕੀ ਕਰੋਗੇ?
ਬਾਕੀ ਜੀ ਹਵਾਈ ਫਾਇਰ ਕੀਤੇ ਆ,
ਹਵਾਈ ਫਾਇਰ ਹੋਏ ਕਰਦਾ ਫਿਰ।
ਨਹੀਂ, ਸੇਫਟੀ ਸੇਫਟੀ ਲਈ ਤਾਂ ਬੰਦਾ ਸਾਰਾ ਕੁਝ ਹੀ ਕਰਦਾ।
ਹਾਂ, ਕਿਸੇ ਦੇ ਫਾਇਰ ਨਹੀਂ ਵੱਜੇ ਬਾਈ ਜੀ, ਜੇ ਫਾਇਰ ਵੱਜਿਆ ਹੋਇਆ ਬੰਦਾ ਮਰਦਾ ਨਹੀਂ,
ਫਿਰ ਤੁਸੀਂ ਦੱਸੋ ਜੀ ਕੀ ਕਰੋਗੇ? ਐਂ ਤਾਂ ਤੁਸੀਂ ਆਪ ਦੀ ਗੱਲ ਨਹੀਂ ਜ਼ਿੰਮੇਵਾਰੀ।
ਬਿਲਕੁਲ ਜੀ।
ਇੰਨੇ ਨੇੜੇ ਬੰਦੇ ਆ ਗਏ ਸੀ।
ਨਹੀਂ ਉਹੀ ਉਹਨਾਂ ਨੂੰ ਬਾਈ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ, ਪੱਖ ਲੈਣ ਤੋਂ ਪਹਿਲਾਂ ਸਵਾਲ ਪੁੱਛਿਆ ਸੀਗਾ ਤੇ ਉਹ ਉਹ ਬੰਦੇ ਕਹਿ ਰਹੇ ਆ ਬਾਈ, ਕਹਿੰਦੇ ਵੀ ਅਹ, ਉਹਨਾਂ ਨੇ ਵੀਡੀਓ ਡਿਲੀਟ ਕਰਤੀ, ਕਹਿੰਦੇ ਜਦੋਂ ਅਸੀਂ ਗਏ ਆ ਉਹ ਕਹਿੰਦੇ ਵੀ ਸਾਨੂੰ ਮਾਰਨ ਆਏ ਆ ਵੀ ਤੁਸੀਂ, ਮਤਲਬ ਉਹ ਗਮਦੂਰ ਬਾਈ ਕਹਿ ਰਹੇ ਆ ਵੀ ਸਾਨੂੰ ਉਹ ਮਾਰਨ ਆਏ ਸੀ, ਕਹਿੰਦੇ ਸਾਨੂੰ ਵੀਡੀਓ ਦਿਖਾ ਦੇਣਾ ਵੀ
ਕਿੱਥੇ ਗਏ? ਹਾਂ, ਤੇ ਸੁਬਹ ਚੱਲੀ ਚੱਲਣ ਚੱਲੀ ਜਾਂਦੀ ਵੀਡੀਓ ਬਈ,
ਤੇ ਲੈਣ ਕੀ ਗਏ ਸੀ?
ਵੀਡੀਓ
ਹਾਂ, ਲੈ
ਚੈਨਲਾਂ ਤੇ ਚੱਲੀ
ਤੁਸੀਂ ਤੁਸੀਂ ਦੇ ਦੋਗੇ ਉਹ?
ਲੈਣ ਕੀ ਗਏ?
ਜਾਂਦੀ ਹੈ। ਹਾਂ ਚੱਲੀ ਜਾਂਦੀ ਹੈ।
ਚੱਲਣ ਲੱਗ ਚੱਲੀ ਜਾਂਦੇ।
ਅੱਛਾ ਅੱਛਾ ਜੀ, ਉਹ ਵੀਡੀਓ ਹੈਗੀ ਹੈ?
ਸੁਬਾਹ ਜਦੋਂ ਘਰੇ ਆਉਂਦੇ ਆਪਣੇ ਸੱਠ ਸੱਤਰ ਬੰਦੇ, ਨਾਲ ਕੋਈ ਮੈਂਬਰ ਨਹੀਂ। ਹਾਂ ਪਈ ਆ ਵੀਡੀਓ ਹੈਗੀ ਆ।
ਅੱਛਾ, ਮਤਲਬ ਤੁਸੀਂ ਸਬੂਤ ਦੇ ਰਹੇ ਹੋ।
ਪੰਚਾਇਤ ਮੈਂਬਰ ਨਾਲ ਲੈ ਕੇ ਆਇਆ, ਚਾਰ ਜਾਣੇ ਲੈ ਕੇ
ਹਾਂ,
ਲਓ ਵੀ ਜਿਹੜੀ ਆਪਣੀ ਆਡੀਅੰਸ ਆ ਬਾਈ ਮੇਰੀ ਫੇਸਬੁੱਕ ਤੇ ਜਾਂ YouTube ਤੇ, ਇਹ ਬਾਈ ਅਮਨਾ ਬਾਈ ਤੇ ਜਿਹੜੇ ਇੱਥੋਂ ਦੇ ਇਹਨਾਂ ਦੇ ਭਰਾ ਆ, ਇਹਨਾਂ ਦੇ ਸਕੇ ਸੰਬੰਧੀ, ਇਹਨਾਂ ਕੋਲੇ ਸਾਰੇ ਸਬੂਤ ਹੈ, ਸਾਰੇ ਦਸਤਾਵੇਜ਼ ਹੈ। ਚਲੋ ਗਲਤੀ ਕੀ ਹੋਈ ਹੈ ਅਹ ਵੀ ਜਦੋਂ ਇੱਕ ਬੰਦੇ ਨੂੰ ਅਹ ਦੋ ਤਿੰਨ ਸੌ ਬੰਦਾ ਮਾਰਨ ਦਾ ਆਪਣੇ ਸੇਫਟੀ ਲਈ ਬੰਦਾ ਫਾਇਰ ਕਰਦਾ ਜਾਂ ਕੁਝ ਵੀ ਕੁਛ ਨਾ, ਉਹ ਉਸਨੂੰ ਕਰਨਾ ਪੈਂਦਾ ਹੈ, ਕਿਉਂਕਿ
ਬਾਕੀ ਧਰਨੇ ਦੇ ਵਿੱਚ ਵੀ ਬਾਈ ਉਹਨਾਂ ਬੰਦਿਆਂ ਦੇ ਕੋਲੇ ਪਹਿਲਾਂ ਹੀ ਹਥਿਆਰ ਸੀ, ਕਿਰਪਾਨਾਂ ਹਰ ਕੋਲ, ਉਹ ਵੀਡੀਓ ਵੀ ਪਈ ਹੈ,
ਉਹ ਵਹੀ ਹੈ ਜੀ,
ਉਹ ਵੀਡੀਓ ਵੀ ਦੇ ਦਾਂਗੇ। ਹਾਂਜੀ।
ਉਹ ਵੀ ਪਈ ਹੈ, ਤੁਹਾਨੂੰ ਵੀ ਦੇ ਦਿਆਂਗੇ, ਸਾਰੇ ਪਏ।
ਸਾਰੇ ਸਬੂਤ ਪਏ ਆ, ਉਹਨਾਂ ਕੋਲ ਸਬੂਤ ਹੈ ਨਹੀਂ ਬਾਈ। ਇਹ ਇਹ ਮੈਂ ਇਹ ਮੈਂ ਆਪ ਕਹਿੰਦਾ, ਆਪਦੇ
ਧਰਨੇ ਤੋਂ ਹਾਂ ਹਾਂ
ਸੜਕ ਤੇ ਕਿਸ ਤਿੱਖੇ ਕਰੀ
ਵੱਲੋਂ ਕਹਿੰਦਾ,
ਹਾਂ ਧਰਨੇ ਤੋਂ ਪਹਿਲਾਂ ਜਿਹੜੀ ਤਿਆਰੀ ਚੱਲੀ ਜਾਂਦੀ ਉਹ ਵੀ ਪਈ ਆ, ਧਰਨੇ ਦੇ ਵਿੱਚ
ਜਾਂਦੇ ਆ।
ਤਿੱਖੇ ਤਿੱਖੇ ਕਰਨ ਵਾਲੀ ਪਈ ਹੈ ਉਹ, ਮੈਨੂੰ ਤੁਸੀਂ ਵੀਡੀਓ ਦੇ ਸਕਦੇ ਹੋ?
ਵੀ ਪਏ। ਹਾਂ ਜੀ ਜੀ ਬਿਲਕੁਲ ਰੀਨਲ ਹੈ ਬਈ, ਉਹਨਾਂ ਦੇ ਆਈਡੀ ਤੋਂ ਚੱਕੀਆਂ ਵੀਡੀਓ ਸਾਡੇ ਕੋਲੇ ਪਾਈ ਸਟੋਰੀਆਂ।
ਬਸ ਠੀਕ, ਉਹ ਓਰੀਜਨਲ ਹੈ ਨਾ? ਨਹੀਂ ਨਹੀਂ, ਇੱਕ ਤਾਂ ਆਈਡੀ ਹੋ ਚੱਕਰ ਨਹੀਂ, ਇੱਕ ਉਹ ਹੁੰਦੀ ਹੈ ਆਪਣੇ ਕੋਲੇ
ਨਹੀਂ ਨਹੀਂ, ਉਹ ਕੁਛ ਉਹਨਾਂ ਦੇ ਹਾਂ ਚੈਨਲ ਤੇ ਹੀ ਪਈਆਂ ਜਿਹੜੇ ਆਪ ਚੈਨਲ, ਤੁਸੀਂ ਗੱਲ ਨਹੀਂ ਸਮਝਦੇ।
ਨਹੀਂ, ਆਪਾਂ ਆਪਾਂ ਚੈਨਲ ਵਾਲੀ ਵੀਡੀਓ ਨਹੀਂ ਪਾ ਸਕਦੇ। ਹਾਂਜੀ ਹਾਂਜੀ, ਓਕੇ ਜੀ, ਓਕੇ,
ਅੱਜ ਤਾਂ ਫਿਰ ਚੈਨਲ 'ਚ ਹੀ ਵੇਖੀਏ ਨਾ, ਜਦੋਂ ਬੰਦੇ ਤਿਆਰੀ ਖੜੇ ਸਾਡੇ ਹੁਣ ਪਾਰਟੀ ਕੋਲ ਕਾਹਦੇ ਸਬੂਤ ਸੀ, ਕਿਹੜਾ ਧਰਨੇ ਦੇ ਵਿੱਚ ਫਿਰਦੇ ਸੀ। ਤੁਸੀਂ ਹੁਣ ਤੁਸੀਂ ਵੀਡੀਓ ਬਣਾ ਰਹੇ ਹੋ, ਸਾਡੇ ਹਥਿਆਰ ਤੁਹਾਡੇ ਕੋਲ ਸ਼ੋਅ ਹੋ ਗਏ ਔਰ ਸਾਡੇ ਕੋਲ ਐਂ ਲਈਆਂ ਵੀਡੀਓ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਜੀ, ਠੀਕ ਹੈ ਜੀ।
ਬਾਕੀ ਜੀ ਸਾਡੇ ਦੂਸਰੇ ਘਰ ਦਾ
ਉਹ ਬਈ ਉਹ ਵੀਡੀਓ ਕਿਹਨੇ ਬਣਾਈ ਹੈ?
ਉਹਨਾਂ ਨੇ ਆਪ ਹੀ ਉਦੋਂ ਬਣਾਈਆਂ ਕੁਦਰਤੀ ਤੁਰੇ ਫਿਰਦੇ ਲੋਕਾਂ ਦੀਆਂ, ਪਰ ਉਹਨਾਂ ਐ ਨਹੀਂ ਪਤਾ ਸੀ ਵੀ ਵਿੱਚੋਂ ਐ ਕਿਰਪਾਨਾਂ ਸ਼ੋਅ ਹੋ ਜਾ ਵਾਇਰਲ ਹੋ ਜਾਣਗੀਆਂ।
ਹਾਂ, ਅੱਛਾ, ਵਾਇਰਲ ਹੋ ਜਾਣਗੀਆਂ। ਅੱਛਾ, ਉਹ ਦਿਖਾਵੇ ਲਈ ਜਾਂ ਡਰਾਉਣ ਲਈ, ਤੁਹਾਨੂੰ ਮਾਰਨ ਲਈ ਉਹਨਾਂ ਨੇ, ਉਹ ਮੈਂ ਵੀ ਦੇਖੀ ਹੈ ਵੀ ਉਹ ਕਿਰਪਾਨਾਂ ਨੂੰ ਦੋਨੇ ਸਾਈਡ ਤੋਂ ਤਿੱਖੇ ਕਰ ਰਹੀਆਂ ਤੇ ਉਹ ਮੁੰਡਾ ਥਾਪੀਆਂ ਵੀ ਮਾਰ ਰਿਹਾ, ਹੱਥ ਵਿੱਚ ਕਿਰਪਾਨਾਂ ਵੀ ਫੜੀਆਂ ਹੋਈਆਂ ਤੇ ਤੁਹਾਡੇ ਵਾਲੇ ਪਾਸੇ ਪੁਲਿਸ ਵਾਲੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ।
ਹਾਂ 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 ਹਾਂ, ਬਸ ਥਾਪੀਆਂ ਹੀ ਮਾਰ ਮਾਰ ਰਿਹਾ। ਪੁਲਿਸ ਤਾਂ ਬਾਈ ਜੀ ਗਾਂਹ ਸਾਡੇ ਘਰ ਤੋਂ ਗਾਂਹ ਟੱਪ ਗਈ ਸੀ ਡਰਦੀ, ਪਹਿਲਾਂ ਰੋਕਦੀ ਸੀ, ਬਾਅਦ ਚ ਪੁਲਿਸ ਗਾਂਹ ਟੱਪ ਗਈ ਸੀ ਸਾਡੇ ਘਰ ਤੋਂ।
ਉਹ ਨਹੀਂ ਨਹੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਹਾਂ
ਪੁਲਿਸ ਉੱਥੇ ਬੈਂਕ ਕੋਲੇ ਸੀ, ਅਸੀਂ ਇੱਥੇ ਖੜ ਕੇ ਫਾਇਰ ਕਰਿਆ ਨਹੀਂ, ਸਾਡੇ ਤਾਂ ਘਰੇ ਪੈ ਗਏ ਸੀ ਬਾਈ ਜੀ।
ਜੀ। ਦੇਖੋ ਬਾਈ, ਬਾਈਆਂ ਨੇ ਆਪਦੀ ਸਫਾਈ ਦੇ ਵਿੱਚ ਸਾਰਾ ਕੁਝ ਪੇਸ਼ ਕਰਤਾ। ਇਹਦੇ 'ਚ ਇੱਥੋਂ ਤੱਕ ਕਿ ਸਾਡਾ ਪੇਜ ਇਹ ਕਹਿ ਸਕਦੇ ਕਿ ਵੀ ਇਹਨਾਂ ਨੇ ਆਪਦੀ ਜੋ ਇਹਨਾਂ 'ਤੇ ਉਹਨਾਂ ਲੋਕਾਂ ਦੇ ਮੁਤਾਬਕ ਦਾਗ ਲਾਏ ਸੀ ਇਹਨਾਂ 'ਤੇ ਵੀ ਸਾਡੇ ਨਾਲ ਧੱਕਾ ਕੀਤਾ ਹੈ, ਉਹ ਚੀਜ਼ ਨੂੰ ਬਾਈਆਂ ਨੇ ਕਲੀਅਰ ਕੀਤਾ। ਵੀਡੀਓ ਇਹਨਾਂ ਨੇ ਸਾਨੂੰ ਦਿਖਾਉਣ ਦੀ, ਵੀਡੀਓ ਦੇਣ ਦੀ ਵੀ ਇਹਨਾਂ ਨੇ ਸਾਨੂੰ ਕਿਹਾ ਵੀ ਇਸ ਵਿੱਚ ਵੀਡੀਓ ਜਦੋਂ ਮਰਜ਼ੀ ਲੈ ਜਾਓ। ਪ੍ਰੋਗਰਾਮ ਛੱਡ ਗਏ ਆ, ਕੋਈ ਇਹ ਨਹੀਂ ਵੀ ਕੁੜੀ ਦਾ ਵਿਆਹ ਹੈ। ਇਸ ਗੱਲ ਦੀ ਜ਼ਿੰਮੇਵਾਰੀ ਸਾਡਾ ਪੇਜ ਵੀ ਲੈਂਦਾ, ਚੈਨਲ ਵੀ ਲੈਂਦਾ ਤੇ ਮੈਂ ਵੀ ਲੈਂਦਾ ਵੀ ਚੰਦਭਾਨ ਅੱਜ ਤਰੀਕ ਕਿੰਨੀ ਹੈ ਬਾਈ?
ਅੱਜ ਬਾਈ ਜੀ ਵੀਹ ਵੀਹ ਤਰੀਕ।
ਵੀਹ ਵੀਹ ਤਰੀਕ ਆ।
ਵੀਹ ਹੈ। ਤੁਹਾਨੂੰ ਵੀਹ ਫਰਵਰੀ ਦਾ ਅਸੀਂ ਵਿਆਹ ਦਾ ਕਾਰਡ ਵੀ ਦਿਖਾ ਸਕਦੇ ਹਾਂ। ਅੱਜ ਸ਼ਗਨ ਵੀ ਪਾਉਣ ਆਏ ਹੈਗੇ ਆ। ਐਡਾ ਵੱਡਾ ਪ੍ਰੋਗਰਾਮ ਛੱਡ ਕੇ ਬਾਈ ਜੀ ਕੋਈ ਨਹੀਂ ਆਉਂਦਾ, ਕਿਉਂਕਿ ਜਿਹੜੇ ਬੰਦੇ ਸੱਚੇ ਹੁੰਦੇ ਆ ਉਹ ਆਪਦੀ ਸੱਚਾਈ ਅੱਗੇ ਰੱਖਦੇ ਆ ਤੇ ਉਹਨਾਂ ਕੋਲੇ ਬਾਈ ਜੀ ਸਬੂਤ ਜਾਂ ਤਾਂ ਨਹੀਂ ਹੈਗੇ ਤਾਂ ਭੱਜ ਰਹੇ ਆ, ਤੇ ਤਾਂ ਉਹਨਾਂ ਨੂੰ ਕੋਈ ਇਹੋ ਜਿਹਾ ਡਰ ਹੈ ਵੀ ਹੋ ਸਕਦਾ, ਕਿਉਂਕਿ ਉਹਨਾਂ ਕੋਲ ਇੱਕ ਹੀ ਗੱਲ ਹੈ ਬਾਈ, ਉਹ ਕਹਿ ਰਹੇ ਆ ਵੀ ਸਾਡਾ ਬੰਦਾ ਬਾਈ ਸੀਰੀਅਸ ਹੈ। ਮੈਂ ਉਹਨਾਂ ਨੂੰ ਪੁੱਛਿਆ ਕਿਹੜੇ ਹਸਪੀਟਲ ਜਾ ਕੇ, ਹਸਪੀਟਲ ਸਾਨੂੰ ਪਤਾ ਨਹੀਂ
ਉਹ ਬਾਈ ਜੀ ਪਹਿਲਾਂ ਤਾਂ ਕੈਮਰੇ ਮੂਹਰੇ ਆਇਆ ਦੋ ਚਾਰ ਦਿਨ ਪੱਤਰ ਆਪਣਾ ਸਰਪੰਚ, ਉਦੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਿਆ ਅਸਲੀਅਤ ਦਾ, ਤਾਂ ਉਹਨੂੰ ਜਾਂ ਯੂਨੀਅਨ ਨੇ ਜਾਂ ਕਿਸੇ ਨੇ ਘਰਾਂ ਚੋਂ ਪਾਸੇ ਕਰਤਾ, ਹੁਣ ਉਹ ਕੈਮਰੇ ਮੂਹਰੇ ਆਉਣੋਂ ਹੀ ਹਟ ਗਿਆ।
ਜੀ। ਹੂੰ ਇੱਕ ਬਾਈ ਹੋਰ ਗੱਲ ਦੱਸੋ, ਜਿਹੜੇ ਉਹਦੇ ਸ਼ਰੀਕੇ ਵਾਲੇ ਦੀ ਵੀਡੀਓ ਦੇਖੀ ਆਪਾਂ, ਉਹਨਾਂ 'ਚ ਪੰਦਰਾਂ ਵੀਹ ਬੁੜੀਆਂ ਤੇ ਪੰਦਰਾਂ ਵੀਹ ਮੁੰਡੇ ਆ, ਠੀਕ ਹੈ ਜੀ, ਜੈਂਟਸ ਵੀ ਹੈਗੇ ਆ ਵੱਡੀ ਉਮਰ ਦੇ।
ਹੂੰ
ਉਹ ਵੀ ਬਾਈ ਉਹਨੂੰ ਮਾੜਾ ਕਹਿ ਰਹੇ ਆ ਵੀ ਸਾਡੇ ਨਾਲ ਬਾਈ ਨਾਲੀਆਂ ਦੇ ਪਾਣੀ ਰੋਕਦਾ ਹੈ, ਸਾਡੇ ਨਾਲ ਧੱਕਾ ਕਰਦਾ ਹੈ।
ਉਹਨਾਂ ਚ ਉਹਦਾ ਚਾਚਾ ਸਕਾ,
ਚਾਚਾ ਸਕਾ ਬਾਈ, ਉਹ
ਸਗਾ ਚਾਚਾ ਜੀ।
ਇੱਕ ਤਾਇਆ ਸਕਾ,
ਸਕਾ ਚਾਚੇ ਨਾਲ ਉਹਦੇ ਆਪਦੇ, ਤੁਸੀਂ ਆਏ ਚਾਰ ਘਰ ਉਹਨਾਂ ਦੇ ਆਪਦੇ ਆ।
ਦੋ ਚਾਚਾ ਤਾਇਆ ਦੋ।
ਅੱਛਾ ਜੀ,
ਹਾਂਜੀ,
ਜਿਨ੍ਹਾਂ ਦਾ ਪਾਣੀ ਪੈਂਦਾ।
ਉਹ ਉਹ ਦੱਸ ਦਿਓ ਬਾਈ ਕਿ ਦੋ ਕੁ ਮਿੰਟ ਵੀ ਉਹ ਕੀ ਸੱਚਾਈ ਹੈ।
ਉਹਨਾਂ ਤੇ ਵੀ ਉਹਨਾਂ ਤੇ ਵੀ ਇਲਜ਼ਾਮ ਉਹੀ ਲੱਗਿਆ ਬਾਈ ਜੀ, ਉਹਨਾਂ ਤੇ ਪਰਚੇ ਕਰਾਈ ਬੈਠਾ।
ਅੱਛਾ ਜੀ, ਅੱਛਾ, ਉਹਨਾਂ ਦੇ ਪਰਚੇ ਕਰਾਏ ਆ।
ਹਾਂ, ਦੂਜੇ ਮੁੰਡੇ ਦੇ।
ਅਸਲ ਜੀ ਮੇਨ ਉਹਨਾਂ ਦਾ ਪਾਣੀ ਹੀ ਰੋਕਿਆ ਗਿਆ ਸੀਗਾ, ਉਹਨਾਂ ਦਾ ਪਾਣੀ ਰੋਕਿਆ ਗਿਆ ਸੀ।
ਅੱਛਾ, ਉਹਨਾਂ ਦਾ ਰੁਕਿਆ ਗਿਆ ਸੀ
ਉੱਥੇ ਤਾਂ ਮੰਨ ਕੇ ਚਲੋ ਆਪਣਾ ਤਾਂ ਇੱਕ ਇਕੱਲੀ ਰਸੋਈ ਦਾ ਪਾਣੀ ਪੈ ਰਿਹਾ ਜੀ ਇਧਰੋਂ ਗਮਦੂਰ ਸਿੰਘ ਦਾ ਤਾਂ, ਤੇ ਉਹ ਬਸ ਆਹੀ ਸੀਗਾ ਵੀ ਮੈਂ ਇਹਨਾਂ ਦਾ ਪਾਣੀ ਨਹੀਂ ਟੱਪਣ ਦੇਣਾ ਗਾ।
ਜੀ।
ਉਹਦੇ ਵਿੱਚ ਪੰਜ ਛੇ ਪਰਿਵਾਰ ਜ਼ਿਮੀਂਦਾਰਾਂ ਦੇ ਸੀ ਜਿਹੜੇ ਤੰਗ ਹੋ ਰਹੇ ਸੀ, ਇਸ ਕਰਕੇ ਉਹ ਕਹਿ ਰਹੇ ਸੀਗੇ ਵੀ ਇਹ ਪਾਣੀ ਨੂੰ ਚੱਲਣ ਦੇ ਤੂੰ।
ਫਿਰ ਜਿੱਦੇ ਪਹਿਲੇ ਦਿਨ ਅਸੀਂ ਗਏ ਆ ਉੱਥੇ, ਗਮਦੂਰ ਸਿੰਘ ਸਾਡੇ ਨਾਲ ਸੀ, ਉਹ ਉਹ ਵੀ ਸੀ ਪੰਜ ਚਾਰ ਜਣੇ ਜੀ।
ਜੀ। ਹੂੰ
ਅਤੇ ਇਹ ਕਹਿੰਦੇ ਜੀ ਪੰ ਸਰਪੰਚਾਂ ਦਾ ਵੀ ਸਾਡੇ ਕੋਲ ਪੰਚਾਇਤ ਕੋਲ ਪੈਸੇ ਹੈ ਨਹੀਂ ਜੀ।
ਹੂੰ
ਫਿਰ ਗਮਦੂਰ ਸਿੰਘ ਕਹਿੰਦਾ ਕੋਈ ਗੱਲ ਨਹੀਂ, ਪੰਜ ਸੱਤ ਹਜ਼ਾਰ ਰੁਪਇਆ ਲੱਗਦਾ, ਦਸ ਲੱਗਦਾ, ਵੀ ਮੈਂ ਆਪਦੇ ਕੋਲੋਂ ਲਾਊਂਗਾ, ਵੀ ਇਹਨੂੰ ਆਪਾਂ ਲੋਟ ਕਰਾਓ।
ਹੂੰ ਬਈ ਇੱਕ ਇਹਨਾਂ ਦੀ ਵੀਡੀਓ ਹੋਈ ਸੀ ਜਦੋਂ ਛੁੱਟ ਕੇ ਆਏ ਆ, ਮਤਲਬ ਬੜੇ ਉਦੋਂ ਵੀ ਥਾਪੀਆਂ ਮਾਰਦੇ ਸੀਗੇ, ਜਿਹੜੀ ਸੱਚ ਹੈ ਨਾ, ਉਹ ਗੱਲ ਅ, ਵਧੀਆ ਨਹੀਂ ਹੁੰਦੀ, ਕਿਉਂਕਿ ਪਿੰਡ ਦੇ ਵਿੱਚ ਰਹਿਣਾ, ਪਿੰਡ ਦੇ ਵਿੱਚ ਜੇ ਆਪਾਂ ਬਣਾ ਤੇ ਚਲੋ ਠੀਕ ਹੈ, ਤੁਸੀਂ ਗਾਣੇ ਲਾਏ ਆ, ਡੀਜੇ ਵੀ ਲਾਏ ਆ, ਤੁਸੀਂ ਅੱਜ ਲੜ ਪਏ, ਕੱਲ੍ਹ ਨੂੰ ਬਾਈ ਇਕੱਠੇ ਹੋ ਜਾਂਦਾ ਬੰਦਾ, ਵੱਡੇ ਵੱਡੇ ਦੁਸ਼ਮਣੀਆਂ ਪੈ ਜਾਂਦੀਆਂ ਹਨਾ।
ਹਾਂਜੀ ਹਾਂਜੀ। ਉਹ ਤਾਂ ਗਾਣੇ ਗੁਣੇ ਵੀ ਲਾਏ ਬਾਈ ਇਹਨਾਂ ਨੇ, ਪ੍ਰਾਹੁਣਾ ਖਣੀ ਕੀ ਪੀਰ ਆ ਗਿਆ। ਹਾਂ ਜੀ।
ਤਾਂ ਤੁਹਾਡੇ ਅਹ, ਇਹਨਾਂ ਨੇ ਕਿਹੜੀਆਂ ਜਥੇਬੰਦੀਆਂ ਬਣਾਈਆਂ ਸੀਗੀਆਂ?
ਜਥੇਬੰਦੀ ਇੱਕ ਤਾਂ ਕਿਰਤੀ ਖਣੀ ਵੀ ਕਿਹੜੀ ਆਈ, ਕਿਸਾਨ
ਕਿਰਤੀ ਕਿਸਾਨ ਹਾਂ।
ਕਿਰਤੀ ਕਿਸਾਨ
ਯੂਨੀਅਨ ਆਈ ਸੀ ਯਾਰ ਇੱਕ ਸ਼ਾਇਦ ਹੋਰ ਸੀ।
ਹੁਣ ਆਪਣੇ ਵੱਲ ਵੀ ਮੈਂ ਸੁਣਨ ਦੇ ਵਿੱਚ ਆਇਆ ਵੀ ਗਮਦੂਰ ਜੀ ਦੇ ਹੱਕ ਦੇ ਵਿੱਚ ਵੀ ਪਹੁੰਚੇ ਹੋਏ ਆ ਜਥੇਬੰਦੀਆਂ ਵਾਲੇ ਆਏ ਆ।
ਹਾਂ ਕੋ ਆਏ ਆ ਕੁਛ ਕੁ ਬੰਦੇ ਯਾਰ ਵੀਰੇ, ਐਂ ਯੂਨੀਅਨ ਦਾ ਨਹੀਂ ਪਤਾ, ਕੁਛ ਬੰਦੇ ਹੈਗੇ ਆ
ਮਤਲਬ ਜੇ ਗਮਦੂਰ ਜੀ ਸਹੀ ਹੈ ਤਾਂ ਤਾਂ ਹੀ ਆਏ ਆ ਨਾ, ਜੇ ਉਹ ਗਲਤ ਹੁੰਦੇ ਜਾਂ ਉਹਨਾਂ ਨੇ ਨਜਾਇਜ਼ ਕੀਤੀ ਹੁੰਦੀ।
ਜੀ। ਬਾਕੀ ਵੀ ਪਿੰਡ 'ਚ ਪਤਾ ਕਰੋ ਉਦੋਂ ਪਹਿਲਾਂ ਕਿੰਨੇ ਕਿੰਨੇ ਕੋਲ ਅਸਲਾ, ਕਿੰਨੇ ਕੁ ਫਾਇਰ
ਹਾਂ, ਕਿੰਨੇ ਕੁ
ਨਹੀਂ,
ਕਰਦੇ ਆ, ਕਿੰਨੇ ਕੁ ਚਲਾਉਂਦੇ
ਦਾ?
ਪਿੰਡ ਤੋਂ ਪਹਿਲੇ ਮੈਂ ਪਤਾ ਕਰ ਚੁੱਕਿਆ।
ਆ, ਬਸ ਫਿਰ।
ਦੇਖੋ ਮੈਂ ਹੁਣ ਵੀ ਕੈਮਰੇ 'ਚ ਕਹਿੰਦਾ, ਚਾਹੇ ਤੁਹਾਨੂੰ ਗੁੱਸਾ ਲੱਗੇ, ਹੋ ਸਕਦਾ ਤੁਸੀਂ ਮੈਂ ਇਸ ਗੱਲ ਨੂੰ ਮਾਈਂਡ ਕਰ ਜਾਓ, ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ ਬਾਈ ਹਨਾ, ਤੇ ਨਾ ਮੈਂ ਕੁਲਦੀਪ ਸਰਪੰਚ ਤੋਂ ਲੈਣਾ।
ਨਹੀਂ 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 ਕੋਈ ਗੱਲ ਨਹੀਂ ਜੀ। ਜੀ ਜੀ।
ਅਸੀਂ ਸੱਚ ਨੂੰ ਦਿਖਾਉਣਾ ਹੈ ਤੇ ਸੱਚ ਲਈ ਹੀ ਜਿਉਂਦੇ ਤੇ ਸੱਚ ਲਈ ਅਸੀਂ ਮਰਦੇ ਹਾਂ ਬਾਈ, ਨਾ ਤਾਂ ਅਸੀਂ।
ਗਮਦੂਰ ਨੇ ਤਾਂ ਬਾਈ ਇੱਕ ਦੋ ਲੜਕੀਆਂ ਦੇ ਵਿਹੜੇ ਸ਼ਾਦੀ ਵੀ ਕਰਾਈ, ਪੈਸੇ ਵੀ ਦਿੱਤੇ ਆ, ਗੁਰਦੁਆਰਾ ਸਾਹਿਬ ਨੂੰ ਲੱਖ ਰੁਪਇਆ ਦਾਨ ਦਿੱਤਾ, ਉਹ ਵਾਧੂ ਗੱਲਾਂ ਗੱਪ ਕੋਈ ਕੁਛ
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਬਾਕੀ ਜੀ ਤੁਸੀਂ ਪਹਿਲਾਂ ਵੀਡੀਓ ਸੁਣੀਆਂ ਹੋਣੀਆਂ, ਉਹਦੇ ਵਿੱਚ ਕਹਿੰਦਾ ਸੀਗਾ ਉਹ ਵੀ ਸਾਫ਼ ਪਾਣੀ ਦੇ ਵਿੱਚ ਗੰਦਾ ਪਾਣੀ ਮਿਲਾਉਂਦੇ ਸੀਗੇ।
ਮਾਰੀ ਜਾਵੇ।
ਹੋ ਹੀ ਨਹੀਂ ਸਕਦਾ ਬਾਈ।
ਹਾਂਜੀ, ਬਾਕੀ ਦੂਸਰੀ ਗੱਲ ਇਹ ਆ, ਉਸੇ ਪਾਣੀ ਦੇ ਵਿੱਚ ਇਹਦਾ ਆਪਦਾ ਪਾਣੀ ਚੱਲ ਰਿਹਾ ਤੇ
ਨਹੀਂ, ਸਾਡੇ ਵਾਟਰ ਬਾਕਸ ਬਾਰਾਂ ਦਾ ਖੜਾ।
ਹੂੰ
ਵੀ ਫਿਰ ਜੇ
ਉਹ ਪਾਣੀ ਸਾਫ਼ ਹੈ, ਪੈਪ ਰਾਹੀਂ ਪੈ ਰਿਹਾ, ਜਿਹੜਾ ਖਾਲੇ ਰਾਹੀਂ ਆ ਰਿਹਾ ਉਹ ਗੰਦਾ।
ਹੂੰ
ਉਹ ਗੰਦਾ ਹੋ ਗਿਆ ਜੀ।
ਫਿਰ ਉਹ ਜਿੱਥੇ ਇੰਨੇ ਪੈਸੇ ਲਾ ਕੇ ਐਂ ਪਟਾ ਕੇ ਲਾਉਣੀ ਹੈ ਤੇ ਉਸੇ ਖਾਲੀ 'ਚ ਪੈਪ ਪਵਾ ਕੇ ਪਾਣੀ ਗੰਢ ਪਾ ਦੇ।
ਹਾਂ, ਉਹ ਜਗ- ਉਹਨੂੰ ਗੰਦਾ। ਹਾਂ
ਬਾਕੀ ਬਾਈ ਆਪਾਂ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਆ, ਆਪਾਂ ਮਾੜਾ ਦਿਖਾਉਂਦੇ ਆ ਲੋਕਾਂ ਨੂੰ, ਆਜੋ, ਵੀ ਜਿਹੜੀ ਇਹ ਅਹ, ਜੇ ਕਹੀਏ ਵੀ ਗਮਦੂਰ ਬਾਈ ਨੇ ਇਹ ਚੀਜ਼ ਦਾ ਵਿਰੋਧ ਕੀਤਾ ਹੈ, ਗਮਦੂਰ ਬਾਈ ਦਾ ਵਿਰੋਧ ਕਰਨਾ ਬਣਦਾ ਨਹੀਂ, ਪਹਿਲੀ ਗੱਲ ਨਾ ਉਹ ਵਿਰੋਧ ਕਰ ਸਕਦੇ ਆ, ਕਿਉਂਕਿ ਉਹਨਾਂ ਦਾ ਘਰ ਤਾਂ ਨਾ ਖਾਲੇ ਨਾਲੋਂ ਬਹੁਤ ਜ਼ਿਆਦਾ ਉੱਚਾ ਹੈ ਜੀ, ਹੈਨਾ।
ਹਾਂਜੀ ਜੀ। ਬਹੁਤ ਜ਼ਿਆਦਾ ਬੱਚੇ ਉਹ ਤਾਂ ਉਹਨਾਂ ਗਰੀਬਾਂ ਖਾਤਰ ਹੀ ਗਏ ਸੀ ਬਾਈ ਜੀ ਕਹਿਣ
ਹਾਂਜੀ ਹਾਂਜੀ
ਇੱਕ ਜੀ ਇੱਕ ਗੱਲ ਹੋ ਰਹੀ।
ਹਾਂਜੀ ਹਾਂਜੀ ਆਹ ਹੋਈ ਖਾਲਾ ਇੰਨਾ ਨੀਵਾਂ ਹੈ ਤੇ ਸਾ- ਸਾਹਮਣੇ ਜਿਹੜੀ ਕੋਠੀ ਹੈ ਉਹ ਹੈਗੀ ਹੈ ਜੀ ਗਮਦੂਰ ਸਿੰਘ ਜੀ ਦੀ।
ਹਾਂਜੀ,
ਜੀ।
ਹਾਂਜੀ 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 ਆਜੋ ਜੀ।
ਇੱਕ ਜੀ ਜੇ ਆਪਾਂ ਪਾਣੀ ਇੱਧਰ ਲਿਆਉਣੇ ਆ ਇਹ ਖਾਲੇ ਦਾ, ਉੱਥੋਂ ਆ ਕੇ ਸਾਰੇ ਉੱਧਰੋਂ ਦਸਾਂ ਘਰਾਂ ਦਾ ਪਾਣੀ ਪੈਂਦਾ। ਆਹ ਘਰ ਬਹੁਤ ਨੀਵਾਂ ਜੀ, ਇਹਦੇ 'ਚ ਹੁਣ ਵੀ ਜਦੋਂ ਮੀਂਹ ਪੈਂਦਾ ਇਹ ਹੁਣ ਵੀ ਦਰਵਾਜ਼ਾ ਤੇ ਕਮਰੇ ਭਰ ਜਾਂਦੇ ਨੇ ਪਾਣੀ ਨਾਲ।
ਹਾਂਜੀ, ਠੀਕ ਹੈ ਜੀ,
ਪਾਣੀ ਦਾ
ਠੀਕ ਹੈ ਜੀ।
ਜਦੋਂ ਪਿੱਛੋਂ ਵੀਹ ਘਰਾਂ ਦਾ ਪਾਣੀ ਹੋਰ ਇੱਥੇ ਆ ਗਿਆ ਤੇ ਇਹਨਾਂ ਦਾ ਕੀ ਹਾਲ ਹੋਊ
ਭਰ ਜਾਂਦੇ
ਤੇ ਇਹ ਘਰ 'ਚ ਪਾਣੀ ਵੜੂਗਾ ਜੀ।
ਜੀ? ਇਹ ਹੁਣ ਵੀ ਵੜਦਾ ਜੀ, ਮੀਂਹ
ਇਹ ਘਰ 'ਚ ਪਾਣੀ
ਤੇ ਸਰਪੰਚ ਸਾਹਿਬ ਕਹਿੰਦੇ ਸੀ ਵੀ ਪਾਣੀ ਸਿੱਧਾ ਛੱਪੜ 'ਚ ਵ- ਅਹ ਜਿਹੜਾ ਆਪਣੇ ਗਮਦੂਰ ਜੀ ਸੀਗੇ, ਉਹ ਸਰਪੰਚ ਸਾਹਿਬ ਨੂੰ ਕਹਿੰਦੇ ਸੀ ਪਾਣੀ ਸਿੱਧਾ ਛੱਪੜ 'ਚ ਜਾਵੇ।
ਨਾਲ ਪਾਣੀ ਹੁਣ ਵੀ ਵੜਦਾ। ਹਾਂ ਹਾਂ, ਸਰਪੰਚ ਸਾਹਿਬ ਕਹਿੰਦੇ, ਸਰਪੰਚ ਸਾਹਿਬ ਕਹਿੰਦੇ ਆਹ
ਜਾਂਦਾ
ਹਾਂਜੀ ਉਧਰ ਹੀ ਛੱਪੜ
ਭਰ ਚ
ਨਹੀਂ ਪਹਿਲਾਂ ਪਹਿਲਾਂ ਨਾ।
ਜਿਹਾ ਪੈਪਾਂ ਵੇਚਦੀ ਸੀ, ਇੱਧਰਲੇ ਖਾਲੇ ਪਾਏ।
ਅੱਛਾ, ਉਹ ਕਹਿੰਦੇ ਸੀ ਮੋੜ ਕਿੱਧਰ ਦੀ ਲਾਉਣਾ।
ਨਹੀਂ ਜੀ,
ਉਹ
ਹਾਂਜੀ, ਇੱਧਰ ਸੀ ਆਹ ਘਰ ਤਾਂ ਹੁਣ ਡੁੱਬ ਜਾਂਦਾ
ਪੰਦਰਾਂ ਸਾਲ ਹੋ ਗਏ, ਪਹਿਲਾਂ ਤਾਂ ਜਾਂਦਾ।
ਸਾਡਾ
ਜੀ, ਜੇ ਮੀਂਹ ਪੈ ਹੁਣ
ਆਜੋ
ਚਾਰ ਪੰਜ ਘਰ
ਅੰਦਰੋਂ ਪਾਣੀ ਰੁੱਖਾ ਵੜ ਜਾਂਦੇ।
ਜੀ ਮਾੜਾ ਜਿਹਾ। ਦੋਸਤੋ, ਸਾਰਾ ਚੱਕਰ ਇਹ ਖਾਲੇ ਤੋਂ ਪਿਆ ਹੈ ਜੀ। ਅਹ ਜਿਹੜੇ ਗਮਦੂਰ ਸਿੰਘ ਜੀ ਸੀਗੇ ਉਹ ਕਹਿੰਦੇ ਸੀ ਜਿਹੜਾ ਅਹ ਪਾਣੀ ਹੈ, ਮੀਂਹ ਦਾ ਪਾਣੀ ਕੋਈ ਪਾਣੀ ਹੈ, ਉਹ ਸਿੱਧਾ ਛੱਪੜ 'ਚ ਜਾਣਾ ਚਾਹੀਦਾ ਹੈ। ਪਰ ਸਰ- ਅਹ ਕਹਿੰਦੇ ਸਰਪੰਚ ਨੇ ਇੱਕ ਹੀ ਗੱਲ ਲੜਾਈ ਸੀ ਵੀ ਜਿਹੜਾ ਪਾਣੀ ਹੈ ਉਹ ਤਾਂ ਬਾਈ ਇੱਧਰ ਦੀ ਲੰਘੂਗਾ, ਕਿਉਂਕਿ ਇਹਨਾਂ ਨੇ ਬੇਨਤੀ ਵੀ ਕੀਤੀ ਸੀ। ਆ ਤੁਸੀਂ ਦੇਖੋ, ਹਮ। ਇਹ ਜਿਹੜਾ ਬਾਈ ਤੁਸੀਂ ਘਰ ਦੇਖ ਰਹੇ ਹੋ ਜਿੱਥੇ ਹਮਲਾ ਹੋਇਆ ਸੀਗਾ, ਤੇ ਇਹ ਹੈਗਾ ਜੀ ਗਮਦੂਰ ਸਿੰਘ ਜੀ ਦਾ ਘਰ ਹੈ ਜੀ, ਤੇ ਉਹ ਇੱਥੇ ਹੈ ਨਹੀਂ, ਗਏ ਹੋਏ ਆ। ਇੱਥੋਂ ਇਹ ਕਲੀਅਰ ਹੁੰਦਾ ਵੀ ਇਹਨਾਂ ਦਾ ਘਰ ਤੁਸੀਂ ਦੇਖੋ ਵੀ ਬਾਈ ਖਾਲੇ ਨੂੰ ਕਿੰਨਾ ਫੋਲਾ ਹੋਊਗਾ, ਇਹ ਉਚਾਈ ਕਿੰਨੀ ਹੋਣੀ ਇਹਦੀ?
ਘਰ ਤਾਂ ਬਾਈ ਜੀ ਨੀਵੇਂ ਆ, ਉਹ ਬਾਹਰ ਆਪ ਚ ਹੈ।
ਨਹੀਂ ਨਹੀਂ, ਖਾਲੇ ਨਾਲ ਤਾਂ ਕਾਫੀ ਉੱਚਾ ਨਾ।
ਹਾਂਜੀ ਹਾਂਜੀ।
ਇਹਦਾ ਇਹਦੇ ਗਮਦੂਰ ਜੀ ਦਾ ਕੋਈ ਇਹਦਾ ਹਾਂ ਹਾਂ ਅਗਲੇ ਨੂੰ ਆਉਂਦੀ ਹੈ।
ਹਾਂਜੀ ਕਾਫ ਖਾਲ ਨਾ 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 ਗਮਦੂਰ ਕੋਈ ਦਿੱਕਤ ਨਹੀਂ ਇਸ ਚੀਜ਼ ਦੀ, ਪਰ ਅਗਲੇ ਘਰ ਨੂੰ ਆਉਂਦੀ ਹੈ, ਅਗਲੇ ਨੂੰ ਆਉਂਦੀ ਹੈ ਜੀ।
ਤੇ ਸੋ ਇਹਨਾਂ ਨੇ ਤਾਂ ਇਹੀ ਕਿਹਾ ਸੀ ਵੀ ਆਪਾਂ ਚਲੋ ਯਾਰ ਵੀ ਸਰਪੰਚ ਐ, ਤੂੰ ਸਾਡੀ ਗੱਲ ਮੰਨ ਲਾ, ਪਰ ਉਹ ਕਹਿੰਦਾ ਵੀ ਅਸੀਂ ਬਾਈ ਨਹੀਂ ਮੰਨਣੀ।
ਇੱਥੋਂ ਇਸ ਗੱਲ ਦਾ ਪਿੱਛੇ ਕਲੇਸ਼ ਪੈ ਗਿਆ। ਤੇ ਜਿਹੜੇ ਪਿੰਡ ਦੇ ਸੀ ਵੀ ਪਿੰਡ ਦੇ ਮੋਹਤਬਰ ਬੰਦਿਆਂ ਕੋਲੇ ਵੀ ਗਏ ਆ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਗਮਦੂਰ।
ਸਾਡਾ ਪਰਚਾ ਵੀ ਪਹਿਲਾਂ ਗਿਆ ਜੀ।
ਠੀਕ ਹੈ ਜੀ,
ਸਾਡਾ ਨਾ ਉਹਦਾ ਜਿਹੜਾ ਦਰਖਾਸਤ ਪਹਿਲਾਂ ਦੇ ਕੇ ਆਂਦੀ
ਦਰਖਾਸਤ ਪਹਿਲਾਂ ਦਿੱਤੀ ਅਸੀਂ ਜੀ।
ਐਫ I R.
Video ਦੇ, ਐਫ I ਆਰ ਨਾ ਐਸ ਐਚ ਓ ਦੇ।
ਠੀਕ ਹੈ ਜੀ। ਤੇ ਉਹ ਬਾਈ ਗੱਡੀ ਦੀਆਂ ਵੀਡੀਓ ਪਈਆਂ ਜਿਹਦੇ ਤੇ ਉਹ ਉਹ ਭੇਜਦਾ, ਉਹ ਦੇ ਦਿਓ।
ਹਾਂ ਹੈਗੀ, ਹਾਂਜੀ ਲੈ ਲਓ।
ਤੇ ਬਾਕੀ ਬਾਈ ਇਹਨਾਂ ਨੇ ਆਪਦਾ ਸਾਰਾ ਪੱਖ ਰੱਖਦਾ ਜੀ, ਜੇ ਦੂਜੀ ਧਿਰ ਆਪਦਾ ਪੱਖ ਰੱਖਣਾ ਚਾਹੁੰਦੀ ਹੈ ਸਾਨੂੰ ਪੱਖ ਆਪਦਾ ਰੱਖ ਸਕਦੇ ਆ। ਇਹ ਵੀਡੀਓ ਬਾਈ ਅਸੀਂ ਨਾ ਅੱਜ ਡਿਲੀਟ ਕਰੀਏ ਨਾ ਕੱਲ੍ਹ ਨੂੰ ਕਰੀਏ, ਕਿਉਂਕਿ ਇਹਦੇ ਵਿੱਚ ਅਸੀਂ ਸੱਚਾਈ ਦਿਖਾਈ ਹੈ ਵਿਦ ਸਬੂਤ, ਸਾਰੇ ਸਬੂਤ ਹੈ, ਸਾਰੇ ਸਾਡੇ ਕੋਲੇ ਪ੍ਰੂਫ ਹੈਗੇ ਆ। ਤੇ ਜੇ ਤੁਹਾਨੂੰ ਫਿਰ ਵੀ ਬਾਈ ਲੱਗਦਾ ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਈ, ਕਿਸੇ ਨੂੰ ਅਸੀਂ ਗਲਤ ਨਹੀਂ ਬੋਲਿਆ, ਜੇ ਸਾਡੇ ਤੋਂ ਕਿਸੇ ਪ੍ਰਤੀ ਉੱਚਾ ਨੀਵਾਂ ਬੋਲਿਆ ਹੋਇਆ ਅਸੀਂ ਉਸ ਗੱਲ ਦੀ ਮਾਫੀ ਚਾਹੁੰਦੇ ਹਾਂ। ਪਰ ਅਸੀਂ ਜਿਹੜਾ ਅੱਜ ਗਮਦੂਰ ਸਿੰਘ ਜੀ ਦੇ ਘਰੇ ਆਉਣਾ ਸਾਡਾ ਜਿਹੜਾ ਬਣਦਾ ਸੀਗਾ ਤੇ ਉਹ ਕਿਉਂ ਆਏ ਆ, ਕਿਉਂਕਿ ਸਾਨੂੰ ਕਈ ਭਰਾਵਾਂ ਨੇ ਕਿਹਾ ਸੀ ਵੀ ਯਾਰ ਤੂੰ ਪਿੰਡ ਜਾ ਕੇ ਚੰਦਭਾਨ ਬੂਟੇ ਵੀ ਦੋਨੇ ਤਰ੍ਹਾਂ ਦਾ ਪੱਖ ਲੈ ਗਿਆ, ਵੀ ਉਹਨਾਂ ਦੀ ਆਪਾਂ ਨਿਬੇੜਨ ਦੀ ਕੋਸ਼ਿਸ਼ ਕਰੀਏ। ਤੇ ਇਹ ਪਰਿਵਾਰ ਬਾਈ ਤੁਸੀਂ ਤਿਆਰ ਹੋ ਜੇ ਤੁਹਾਡੇ ਨਾਲ ਨਿਬੇੜਦੇ ਆ ਜੋ ਤੁਸੀਂ ਐਗਰੀ ਹੋ ਹੈ ਜੀ?
ਨਿਬੜ ਨਿਬੜ ਲਾਂਗੇ ਬਾਈ, ਨਿਬੜ ਲਾਂਗੇ, ਨਿਬੜ ਲਾਂਗੇ।
ਨਹੀਂ ਬਲ ਇਹ ਕਹਿੰਦੇ ਆ ਬਾਈ ਅਸੀਂ ਮਤਲਬ ਉਹਨਾਂ ਨਾਲ ਕੰਪਰੋਮਾਈਜ਼ ਕਰਨ ਨੂੰ ਤਿਆਰ ਹੈ।
ਅਸੀਂ ਇਹ ਮੰਨ ਕੇ ਜਦੋਂ ਜੇਲ੍ਹ ਚੋਂ ਰਿਹਾ ਹੋ ਗਿਆ ਸੀ ਦੋ ਦਿਨ ਪਹਿਲਾਂ, ਉਹ ਤੋਂ ਦੋ ਦਿਨ ਪਹਿਲਾਂ ਸਾਡੇ ਨਾਲ ਕਿਸਾਨ ਯੂਨੀਅਨ ਦੇ ਬੰਦੇ ਸੀ, ਸਾਡੇ ਨਾਲ ਪਿੰਡੋਂ ਮੁੰਡਾ ਕਿਸਾਨ ਯੂਨੀਅਨ ਗੁਰਪ੍ਰੀਤ ਸੀ, ਕੁਲਵੰਤ, ਇੱਕ ਕੁੜੀ ਅਮਰਜੀਤ ਸੀ।
ਜੀ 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 ਜੀ
ਉੱਥੇ ਵੀ ਘੱਟੋ ਦੋ ਸੌ ਬੰਦੇ ਦਾ ਸਾਡਾ ਇਕੱਠ ਸੀ।
ਜੀ ਠੀਕ ਹੈ ਜੀ
ਅਸੀਂ ਡੀਐਸਪੀ ਨੂੰ ਜਾ ਕੇ ਮਿਲੇ ਉਸ ਟਾਈਮ। ਅਸੀਂ ਆਖਿਆ ਵੀ ਜੇ ਸਾਡਾ ਕੋਈ ਰਾਜੀ ਬੰਦੇ ਵਾਲੇ ਪਾਸੇ ਨੂੰ ਗੱਲ ਜਾਵੇ ਜੀ, ਤੁਸੀਂ ਇਹ ਬੰਦਿਆਂ ਨੂੰ ਛੱਡ ਸਕਦੇ ਆ, ਇਹਨੂੰ ਰਿਹਾ ਕਰ ਸਕਦੇ ਆ ਸਾਰਿਆਂ ਨੂੰ, ਵੀ ਤੁਹਾਡੇ ਨੂੰ ਪ੍ਰਸ਼ਾਸਨ ਨੂੰ ਤੁਸੀਂ ਤਾਂ ਨਹੀਂ ਇਹਨਾਂ ਉੱਤੇ ਕੋਈ ਪ੍ਰੈਸ਼ਰ ਪਾਉਂਦੇ ਵੀ ਕੱਲ੍ਹ ਨੂੰ ਅਸੀਂ ਆਖੇ ਵੀ ਸਾਡਾ ਕੋਈ ਰਾਜੀ ਬੰਦੇ ਨੂੰ ਵੀ ਜੇ ਤੁਸੀਂ ਇਹਨਾਂ ਨੂੰ ਛੱਡੋਗੇ ਵੀ ਸਾਡੀ ਕੋਈ ਉਧਰ ਨੂੰ ਗੱਲ ਫੇਰ ਜਾਊਗੀ, ਵੀ ਜਿੰਨੇ ਕਰ ਇਹ ਬੈਠੇ ਆ ਅੰਦਰ ਬੈਠੇ ਆ
ਜੀ ਠੀਕ ਹੈ ਜੀ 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 ਜੀ।
ਅਸੀਂ ਕਹਿ ਕੇ ਛਡਾਏ ਬੰਦੇ ਬਾਈ,
ਬਾਈ ਜੀ ਪੁਲਿਸ
ਬੰਦੇ।
ਕਿਹਾ
ਹਾਂਜੀ।
ਮੁਲਾਜ਼ਮ ਕਿੰਨੇ ਜ਼ਖਮੀ ਹੋ ਗਏ ਸੀਗੇ?
ਬਾਈ ਸੀਗੇ ਛੇ ਸੱਤ ਜਣੇ ਜੀ।
ਇੱਕ ਬੰਦੇ ਨੇ ਮੈਂ ਡਿੱਗਿਆ ਦੇਖਿਆ ਖੁਦ, ਹਾਂ ਉਹ ਮੈਂ ਆਪ ਦੇਖਿਆ।
ਹਾਂ ਉਹਦਾ ਡੈ ਉਹਦਾ ਮੂੰਹ ਤਰ੍ਹਾਂ ਦੱਸਿਆ ਦਾਖਲ ਹੀ ਪਿਆ, ਤੇ ਬਾਕੀ ਜਿਹਨਾਂ ਦੇ ਲੱਤਾਂ ਦੇ ਰੋੜੇ ਰੜੇ ਵਜੇ ਉਹ ਤਾਂ ਬਹੁਤ ਬੰਦੇ ਉਹ ਮੁਲਾਜ਼ਮ ਸੀ।
ਅੱਛਾ, ਜਿਹੜੀ ਗੱਡੀ ਸੀ ਉਹ ਪੁਲਿਸ ਮੁਲਾਜ਼ਮ ਦੀ ਸੀ, ਤੇ ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ ਥੋੜਾ?
ਨਹੀਂ ਆਪਣੇ ਇੱਕ ਆਪਣੇ ਉਹਦੀ ਪੱਤਰਕਾਰ ਦੀ ਭੰਨੇ ਸ਼ੀਸ਼ਾ, ਮਨਿੰਦਰ ਦੀ ਗੱਡੀ ਵੀ ਭੰਨੀ, ਸ਼ੀਸ਼ਾ ਭੰਨੇ, ਉਹਦਾ ਸ਼ੀਸ਼ਾ ਟੁੱਟ ਹਾਂ ਸ਼ੀਸ਼ਾ ਭੰਨੇ।
ਪੱਤਰਕਾਰ ਕਿਹੜਾ ਸੀਗਾ ਜੀ? ਅੱਛਾ, ਉਹਦੀ ਗੱਡੀ ਵੀ ਟੁੱਟ ਗਈ ਸੀ ਮਨਿੰਦਰ ਦੀ ਲੋਕ ਆਵਾਜ਼ ਵਾਲੇ ਦੀ। ਤੇ ਇਹ ਬਾਈ ਸਾਹਮਣੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਜਿਹੜਾ ਉੱਥੇ ਮਾਹੌਲ ਹੈ, ਇਹ ਵਿਚਾਰੇ ਫਿਰ ਵੀ ਆਏ ਆ। ਅਸੀਂ ਇਹਨਾਂ ਨੂੰ ਗਲਤ ਨਹੀਂ ਕਹਿ ਸਕਦੇ। ਅਸੀਂ ਸਭ ਤੋਂ ਪਹਿਲਾਂ ਉਹਨਾਂ ਕੋਲੇ ਗਏ ਸੀਗੇ, ਜਿਹੜਾ ਮੌਜੂਦਾ ਸਰਪੰਚ ਕੁਲਦੀਪ ਸਿੰਘ ਹੈ, ਉਹ ਕਹਿੰਦੇ ਬਾਈ ਅਸੀਂ ਅਜੇ ਵੀਡੀਓ ਨਹੀਂ ਬਣਾਉਣੀ। ਅਸੀਂ ਉਹਨਾਂ ਨੂੰ ਇਹ ਵੀ ਕਿਹਾ, ਸੱਚ ਹੈ, ਸਾਡੇ ਕੋਲੇ ਸਬੂਤ ਵੀ ਪਿਆ ਵੀ ਬਾਈ ਜਿਹੜੀ ਵੀਡੀਓ ਅਸੀਂ ਕਿਹੜਾ ਪਾਤੀ ਡਿਲੀਟ ਨਹੀਂ ਕਰਦੇ, ਸਹੀ ਹੈ ਨਾ ਬਾਈ?
ਨਹੀਂ ਬਿਲਕੁਲ ਨਹੀਂ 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 ਬਾਈ, ਅਸੀਂ ਫਿਰ ਇੰਟਰਵਿਊ ਨਹੀਂ ਦਿੰਦੇ ਹੁੰਦੇ ਜੀ।
ਪਰ ਕੱਲ੍ਹ ਤੁਸੀਂ ਸਾਨੂੰ ਕਹੋ ਬਾਈ ਵੀ ਇਹ ਬੰਦੇ ਦੋਗਲੇ ਆ ਯਾਰ, ਜਾਂ ਵੀ ਕਿਸੇ ਦੇ ਦਬਾਅ ਲਿਆ ਕੇ ਕਰਤੀ, ਉਹ ਆਪਦਾ ਪੱਖ ਰੱਖ ਸਕਦੇ, ਤੁਸੀਂ ਬਾਈ ਆਪਦਾ ਪੱਖ ਰੱਖਤਾ। ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।